ਜਿਹੜੀ ਸਰਦਾਰ ਜੀ ਤਿੰਨ ਫਿਲਮ Diljit Dosanjh ਦੀ ਜਿਹੜੀ ਆ ਰਹੀ ਹੈ, ਸਤਾਈ ਜੂਨ ਨੂੰ ਜਿਹੜੀ ਉਹ ਵਰਲਡ ਵਾਈਡ ਰਿਲੀਜ਼ ਹੋਈ ਆ, ਭਾਰਤ ਦੇ ਵਿੱਚ ਨਹੀਂ ਲੱਗੀ। ਔਰ ਬੜੇ ਦੁੱਖ ਵਾਲੀ ਗੱਲ ਆ ਕਿ ਉਹ 'ਤੇ ਟਿੱਪਣੀ ਕੌਣ ਕਰ ਰਿਹਾ? ਉਹ ਦੁੱਕੀ ਤਿੱਕੀ ਬੰਦੇ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ। ਮੀਕਾ ਸਿੰਘ, ਮਤਲਬ ਮੈਨੂੰ ਤਾਂ ਲੱਗਦਾ ਉਹਨੂੰ ਸਿੰਘ ਕਹਿਣਾ ਨਹੀਂ ਚਾਹੀਦਾ, ਸਿੰਘ ਵਾਲੇ ਤੇ ਕੋਈ ਉਹਦੇ ਕੰਮ ਕੀਤਾ ਨਹੀਂ, ਨਾ ਉਹਨੇ ਕੀਤਾ ਨਾ ਉਹਦੇ ਭਰਾ ਨੇ ਕੀਤਾ ਕੋਈ। ਔਰ ਦੂਜਾ ਜਿਹੜਾ ਇੱਕ ਬੀ ਪ੍ਰੈਕ ਆ, ਉਹ ਮਿਊਜ਼ਿਕ ਡਾਇਰੈਕਟਰ ਆ। ਸਭ ਤੋਂ ਪਹਿਲਾਂ ਤੇ ਉਹਨੂੰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਉਹਦੇ ਸਿਰ ਤੇ ਵਾਲ ਨਹੀਂ ਆ, ਇਸ ਕਰਕੇ ਅਕਲ ਵੀ ਘੱਟ ਆ ਉਹਨੂੰ। ਇੱਕ ਨੰਬਰ ਦਾ ਬੌਂਗਾ ਤੇ ਬੇਸੁਰਾ ਬੰਦਾ ਉਹ। Diljit Dosanjh ਤੇ ਗੁਰੂ ਨਾਨਕ ਦੇ ਘਰ ਦੀ ਕਿਰਪਾ ਵਾ। ਉਹ ਬੰਦੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਦੇ ਨਾਲ ਖਲੋਤਾ। ਜਦ ਵੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਹੋਈ, ਉਹ ਹਮੇਸ਼ਾ ਪੰਜਾਬ ਨਾਲ ਖਲੋਤਾ। ਇਹੀ ਟਿੱਪਣੀਆਂ ਪਹਿਲਾਂ ਸਿੱਧੂ ਮੂਸੇਵਾਲੇ ਤੇ ਕੀਤੀਆਂ ਜਾਂਦੀਆਂ ਸੀ। ਉਸ ਬੰਦੇ ਨੇ ਵੀ ਸਾਡੇ ਦੇਸ਼ ਦਾ ਸਨਮਾਨ ਜਿਹੜਾ, ਇਸ ਪੱਗ ਦਾ ਸਨਮਾਨ ਕਿੰਨਾ ਵਧਾਇਆ ਸੀ। ਕਿਉਂ ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਜਿਨ੍ਹਾਂ ਦੇ ਸਿਰ ਤੇ ਦਸਤਾਰ ਆ? ਜਦੋਂ ਉਹ ਕਿਸਾਨੀ ਅੰਦੋਲਨ 'ਚ ਬੈਠਾ ਸੀ, ਮੈਂ ਅੱਜ ਬੜੀ ਦੁੱਖ ਦੀ ਗੱਲ, ਮੈਂ ਕਿਸੇ ਨੂੰ ਤੇ ਟਿੱਪਣੀ ਨਾ ਕਰਾਂ, ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਵਾਲੇ ਦੂਜੇ ਤੇ ਜਦੋਂ ਵਿਵਾਦਿਤ ਬਿਆਨ ਦਿੰਦੇ ਨੇ, ਇੱਕ ਬੰਦਾ ਨਹੀਂ ਬੋਲਿਆ। ਕਮਾਲ ਹੈ ਯਾਰ, ਤੁਸੀਂ ਕਿੱਦਾਂ ਦੇ ਬੰਦੇ? ਤੁਹਾਡੇ ਉੱਥੇ ਫੰਡ ਵੀ ਦੇ ਕੇ ਗਿਆ, ਉਹ ਬੋਲਿਆ ਵੀ, ਤੁਹਾਡੇ ਨਾਲ ਵੀ ਖਲੋਤਾ, ਤੇ ਤੁਸੀਂ ਆਹ ਜਦੋਂ ਔਖਾ ਸਮਾਂ ਆਇਆ ਤੁਸੀਂ ਤੇ ਕੋਲ ਬੋਲਦੇ ਉਹਦੇ ਨਾਲ। ਤੇ ਮੈਂ ਤੇ ਇੱਕ ਗੱਲ ਪੰਜਾਬ ਦੇ ਔਰ ਆਪਣੇ ਲੋਕਾਂ ਨੂੰ ਕਹੂੰਗਾ ਕਿ ਪਹਿਲਾਂ ਹੁੰਦਾ ਸੀ ਜਦੋਂ ਚੜ੍ਹ ਕੇ ਆਉਂਦੇ ਸੀ ਨਾ ਮੁਗਲ, ਤੇ ਸਾਨੂੰ ਪਤਾ ਲੱਗ ਜਾਂਦਾ ਸੀ ਉਹਨਾਂ ਦੇ ਪਹਿਰਾਵਿਆਂ ਤੋਂ। ਅੰਗਰੇਜ਼ ਹਮਲਾ ਕਰਦੇ ਸੀ, ਸਾਨੂੰ ਪਤਾ ਲੱਗ ਜਾਂਦਾ। ਅੱਜ ਕੱਲ੍ਹ ਤੁਹਾਡੇ ਵਿੱਚ ਬੈਠੇ ਆ, ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੀ ਪਿੱਠ 'ਚ ਕਦੋਂ ਤੇ ਕਿਹਨੇ ਛੁਰਾ ਮਾਰ ਦੇਣਾ। ਇਸ ਕਰਕੇ ਇਹਨਾਂ ਤੋਂ ਬਚੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਪੰਜਾਬੀ ਅਦਾਕਾਰ Diljit Dosanjh ਦੀ ਆਈ ਹੋਈ ਨਵੀਂ ਮੂਵੀ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੇ ਪੰਜਾਬੀ ਸਿੰਗਰਾਂ ਵੱਲੋਂ ਅਤੇ ਬਾਲੀਵੁੱਡ ਦੇ ਸਿੰਗਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਦੋ ਭਾਗਾਂ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਬਾਲੀਵੁੱਡ ਇੰਡਸਟਰੀ ਅਤੇ ਪਾਲੀਵੁੱਡ ਇੰਡਸਟਰੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ। ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਬੀਇੰਗ ਏ ਸਿੱਖ ਸਿੰਗਰ ਹੋਣ ਦੇ ਕਾਰਨ ਕੀ ਲੱਗਦਾ ਆ ਕਿ ਹਾਲਾਤ ਜਿਹੜੇ ਨੇ Diljit Dosanjh ਦੇ ਲੈ ਕੇ ਕਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ। ਸਰਬਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਇਦ ਲੱਗਦਾ ਕਿ ਜੋ ਬਾਲੀਵੁੱਡ ਹੈ ਉਸ ਨੂੰ ਪੱਗ ਸਤਾਉਂਦੀ ਹੈ, ਕਦੀ ਕੰਗਨਾ ਰਣੌਤ ਤੇ ਕਦੀ ਮੀਕਾ, ਹਮੇਸ਼ਾ ਹੀ ਪੱਗ ਤੇ ਟਾਰਗੇਟ ਕਰਦੇ ਨੇ। ਔਰ ਖਾਸ ਤੌਰ ਤੇ ਹੁਣ ਜਿਹੜੀ ਜਿਹੜੀ ਫਿਲਮ ਆ ਰਹੀ ਹੈ Diljit Dosanjh ਦੀ, ਉਸ ਨੂੰ ਲੈ ਕੇ ਬੜਾ ਵਿਵਾਦ ਖੜਾ ਹੋਇਆ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੇ ਮੁੱਦੇ ਤੇ ਗੱਲ ਕਰਨ ਲੱਗੇ, ਬੜਾ ਇੰਪੋਰਟੈਂਟ ਮੁੱਦਾ ਵਾ, ਔਰ ਗੱਲ ਵੀ ਪੰਜਾਬ ਦੀ ਔਰ ਪੰਜਾਬ ਦੇ ਉਸ ਨੌਜਵਾਨ ਦੀ ਜਿਸ ਨੇ ਪੂਰੇ ਵਿਸ਼ਵ ਦੇ ਵਿੱਚ ਇਸ ਪੱਗ ਦਾ ਜਿਹੜਾ ਮਾਣ ਵਧਾਇਆ। ਔਰ ਜਿਸ ਨੇ ਵੀ ਮਾਣ ਵਧਾਇਆ ਵਾ, ਉਹਨੂੰ ਕਿਤੇ ਨਾ ਕਿਤੇ ਨਾ ਉਹਦੇ ਸੌ ਕੀਤੇ ਕੰਮਾਂ ਨੂੰ ਜਿਹੜਾ ਵਾ ਉਹ ਤੇ ਮਿੱਟੀ ਪਾ ਕੇ ਤੇ ਇੱਕ ਕੰਮ ਕੋਈ ਸ਼ਰਾਰਤ ਨਾਲ ਕਰਕੇ ਉੱਤੇ ਥੋਪਿਆ ਜਾਂਦਾ। ਔਰ ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਸਰਦਾਰ ਜੀ ਤਿੰਨ ਫਿਲਮ Diljit Dosanjh ਦੀ ਜਿਹੜੀ ਆ ਰਹੀ ਹੈ, ਸਤਾਈ ਜੂਨ ਨੂੰ ਜਿਹੜੀ ਉਹ ਵਰਲਡ ਵਾਈਡ ਰਿਲੀਜ਼ ਹੋਈ ਆ, ਭਾਰਤ ਦੇ ਵਿੱਚ ਨਹੀਂ ਲੱਗੀ। ਔਰ ਬੜੇ ਦੁੱਖ ਵਾਲੀ ਗੱਲ ਆ ਕਿ ਉਹ 'ਤੇ ਟਿੱਪਣੀ ਕੌਣ ਕਰ ਰਿਹਾ? ਉਹ ਦੁੱਕੀ ਤਿੱਕੀ ਬੰਦੇ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ ਆ। ਮੀਕਾ ਸਿੰਘ, ਮਤਲਬ ਮੈਨੂੰ ਤਾਂ ਲੱਗਦਾ ਉਹਨੂੰ ਸਿੰਘ ਕਹਿਣਾ ਨਹੀਂ ਚਾਹੀਦਾ, ਸਿੰਘ ਵਾਲੇ ਤੇ ਕੋਈ ਉਹਦੇ ਕੰਮ ਕੀਤਾ ਨਹੀਂ, ਨਾ ਉਹਨੇ ਕੀਤਾ ਨਾ ਉਹਦੇ ਭਰਾ ਨੇ ਕੀਤਾ ਕੋਈ। ਉਹ ਬੰਦੇ ਟਿੱਪਣੀਆਂ ਕਰਨ ਜਿਹੜੇ ਬੰਦੇ ਕਬੂਤਰਬਾਜੀ ਦੇ ਪਰਚਿਆਂ 'ਚ ਦੇ ਵਿੱਚ ਦਰਜ ਹੋਣ, ਉਹ ਬੰਦੇ ਟਿੱਪਣੀਆਂ ਕਰਨ ਜਿਹੜੇ ਜਨਾਨੀਆਂ ਨੂੰ ਘਰੇ ਔਰਤਾਂ ਨੂੰ ਸੱਦ ਕੇ ਜਨਮ ਦਿਨ ਤੇ ਤੇ ਉਹਨਾਂ ਨੇ ਪੁੱਠੇ ਸਿੱਧੇ ਕੰਮ ਕਰਦੇ ਹੋਣ, ਔਰ ਕਿਤੇ ਨਾ ਕਿਤੇ ਜਿਨ੍ਹਾਂ ਦਾ ਵਿਵਾਦਾਂ ਨਾਲ ਨਾਤਾ ਜੁੜਿਆ ਹੋਵੇ, ਜਿਨ੍ਹਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਤੇ ਉਹ ਬੰਦੇ ਗੱਲ ਕਰਨ, ਮੈਨੂੰ ਨਹੀਂ ਲੱਗਦਾ। ਔਰ ਦੂਜਾ ਜਿਹੜਾ ਇੱਕ ਬੀ ਪ੍ਰੈਕ ਆ, ਉਹ ਮਿਊਜ਼ਿਕ ਡਾਇਰੈਕਟਰ ਆ। ਸਭ ਤੋਂ ਪਹਿਲਾਂ ਤੇ ਉਹਨੂੰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਉਹਦੇ ਸਿਰ ਤੇ ਵਾਲ ਨਹੀਂ ਆ, ਇਸ ਕਰਕੇ ਅਕਲ ਵੀ ਘੱਟ ਆ ਉਹਨੂੰ। ਇੱਕ ਨੰਬਰ ਦਾ ਬੌਂਗਾ ਤੇ ਬਸੁਰਾ ਬੰਦਾ ਉਹ। ਉਹ ਬੰਦਾ ਟਿੱਪਣੀ ਕਰ ਰਿਹਾ, ਉਸ ਬੰਦੇ ਤੇ ਕਹਿੰਦੇ ਅਸਮਾਨ 'ਚ ਰੋੜਾ ਮਾਰੋਗੇ ਤੇ ਤੁਹਾਡੇ ਸਿਰ 'ਚ ਵੱਜਣਾ, ਇਸ ਕਰਕੇ ਸਿਰ ਨਾ ਪੜਵਾ ਲਿਓ, ਬਚ ਕੇ ਰਹੋ। ਔਰ ਇੱਕ ਕਰ ਰਿਹਾ ਗੁਰੂ ਰੰਧਾਵਾ ਕਰਕੇ ਕੋਈ, ਉਨੀ ਸਾਡੇ ਇੰਡੀਆ ਦੀ ਪਬਲਿਕ ਨਹੀਂ ਜਿੰਨੇ ਉਹਨੇ ਫੇਕ ਵਿਊ ਆਪਣੇ ਗਾਣਿਆਂ ਥੱਲੇ ਕਰਾਏ ਆ ਇਸ ਝੂਠੀ ਸ਼ੋਹਰਤ ਦੇ ਲਈ, ਕਿਉਂਕਿ ਮੈਂ ਬੜੀ ਬਰੀਕੀ ਨਾਲ ਇਸ ਇੰਡਸਟਰੀ ਨੂੰ ਜਾਣਦਾ।
ਹੂੰ
ਔਰ ਇਹ ਲੋਕ ਅਸਮਾਨ ਦੇ ਵਿੱਚ ਉਸ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਜਿਹਨੂੰ ਜਿਸ, ਦੇਖੋ ਸਭ ਤੋਂ ਪਹਿਲਾਂ ਗੁਰਪ੍ਰੀਤ ਜੀ, ਜਿਸ ਬੰਦੇ ਦੀ ਬਾਂਹ ਗੁਰੂ ਰਾਮਦਾਸ ਨੇ ਖੜੀ ਕੀਤੀ ਹੋਵੇ ਨਾ, ਉਹਨੂੰ ਤੁਸੀਂ ਕਦੀ ਨਹੀਂ ਕੋਈ ਦੁਨੀਆ ਵਾਲਾ ਚੈਲੰਜ ਨਹੀਂ ਕਰ ਸਕਦਾ।
ਹੂੰ
Diljit Dosanjh ਤੇ ਗੁਰੂ ਨਾਨਕ ਦੇ ਘਰ ਦੀ ਕਿਰਪਾ ਵਾ।
ਹੂੰ
ਉਹ ਬੰਦੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਦੇ ਨਾਲ ਖਲੋਤਾ, ਜਦ ਵੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਹੋਈ ਉਹ ਹਮੇਸ਼ਾ ਪੰਜਾਬ ਨਾਲ ਖਲੋਤਾ। ਔਰ ਜਦੋਂ ਉਹਨੇ ਵਰਲਡ ਦੇ ਵਿੱਚ ਹਰ ਜਗ੍ਹਾ ਤੇ ਪ੍ਰੋਗਰਾਮ ਕੀਤੇ ਤੇ ਉਸ ਵੇਲੇ ਗੁਰਪ੍ਰੀਤ ਜੀ ਉਹ ਦੇਸ਼ ਦਾ ਫਲੈਗ ਲੈ ਕੇ ਆਉਂਦਾ ਸੀਗਾ ਔਰ ਦੇਸ਼ ਦਾ ਸਨਮਾਨ ਵਧਾਉਂਦਾ ਸੀਗਾ।
ਹੂੰ ਹੂੰ ਹੂੰ
ਕੱਲਾ ਉਹਨੇ ਪੱਗ ਦਾ ਸਨਮਾਨ ਨਹੀਂ, ਉਹਨੇ ਦੇਸ਼ ਦਾ ਸਨਮਾਨ ਵੀ ਵਧਾਇਆ। ਤੇ ਕੋਈ ਵੀ ਉੱਠ ਕੇ ਟੁੱਚਾ ਜਿਹਾ ਬੰਦਾ ਤੇ ਉਹ Diljit Dosanjh ਤੇ ਟਿੱਪਣੀ ਕਰੇ, ਕਿਉਂ ਕਰੇ?
ਹੂੰ
ਇਹੀ ਟਿੱਪਣੀਆਂ ਪਹਿਲਾਂ ਸਿੱਧੂ ਮੂਸੇਵਾਲੇ ਤੇ ਕੀਤੀਆਂ ਜਾਂਦੀਆਂ ਸੀ।
ਹੂੰ
ਉਸ ਬੰਦੇ ਨੇ ਵੀ ਸਾਡੇ ਦੇਸ਼ ਦਾ ਸਨਮਾਨ ਜਿਹੜਾ ਇਸ ਪੱਗ ਦਾ ਸਨਮਾਨ ਕਿੰਨਾ ਵਧਾਇਆ ਸੀ। ਕਿਉਂ ਉਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਜਿਨ੍ਹਾਂ ਦੇ ਸਿਰ ਤੇ ਦਸਤਾਰ ਆ? ਅਸੀਂ
ਕਿਹਾ ਜਾ ਰਿਹਾ ਕਿ ਸਿਰਫ ਇੱਕ ਪਾਕਿਸਤਾਨੀ ਅਦਾਕਾਰ ਵਿੱਚ ਹੈ, ਇਸ ਕਰਕੇ ਦੇਸ਼ ਦੇ ਵਿੱਚ ਫਿਲਮ ਨਹੀਂ ਲੱਗ ਸਕਦੀ।
ਮੈਨੂੰ ਇੱਕ ਗੱਲ ਮੈਨੂੰ ਦੱਸੋ, ਦਲਜੀਤ ਦਾ ਉਹਦੇ ਨਾਲ ਕੀ ਲੈਣਾ ਦੇਣਾ?
ਕਿੰਨਾ ਕੁ ਜੈਨੂਅਨ ਹੈ?
ਆਪਰੇਸ਼ਨ ਸੰਦੂਰ ਹੁੰਦਾ, ਉਸ ਤੋਂ ਪਹਿਲਾਂ ਦੀ ਉਹ ਫਿਲਮ ਬਣੀ ਆ, ਉਹ ਵੀ ਆਰਟਿਸਟ ਆ, ਇਹ ਵੀ ਆਰਟਿਸਟ ਆ।
ਹੂੰ
ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਫਿਲਮ ਬਣਾਉਣ ਵਾਲਾ Diljit Dosanjh ਨਹੀਂ ਆ, ਉਹਦਾ ਪ੍ਰੋਡਿਊਸਰ ਨੇ ਪੈਸੇ ਲਾਏ, ਡਾਇਰੈਕਟਰ ਉਹਦਾ ਹੋਰ ਕੋਈ ਆ, ਕਾਸਟਿੰਗ ਕਿਸੇ ਹੋਰ ਨੇ ਕੀਤੀ ਆ। ਜਦੋਂ ਨੌਲੇਜ ਹੀ ਨਹੀਂ ਆ, ਅਸੀਂ ਕੁਝ ਵੀ ਮੂੰਹ ਚੋਂ ਬੋਲਦੇ। ਇਹ ਲੋਕ ਤੇ ਇੱਕ ਸ਼ੋਹਰਤ ਦੇ ਕਰਕੇ ਉਹਨੂੰ ਟਾਰਗੇਟ ਕਰ ਰਹੇ ਸੀ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਪਾਕਿਸਤਾਨ ਜਦੋਂ ਇਹ ਅਟੈਕ ਹੋਇਆ, ਉਸ ਤੋਂ ਬਾਅਦ ਪਾਕਿਸਤਾਨ ਦੇ ਕਈ ਅਦਾਕਾਰ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਵੀ ਉਹਨਾਂ ਲਈ ਵੀ ਬਹੁਤ ਟਿੱਪਣੀਆਂ ਕੀਤੀਆਂ ਗਈਆਂ, ਕਹਿ ਰਿਹਾ ਕਿ ਪੰਜਾਬ ਜਿਹੜਾ ਉਹਨਾਂ ਦੀ ਫਿਲਮ ਤੋਂ, ਉਹਨਾਂ ਦੀ ਕਾਸਟਿੰਗ ਤੋਂ ਬਗੈਰ ਫਿਲਮ ਚੱਲ ਹੀ ਨਹੀਂ ਸਕਦੀ।
ਜੀ। ਮੈਂ ਦੱਸਦਾ, ਉਹ ਬਕਵਾਸ ਗੱਲਾਂ ਸੀ।
ਤੁਹਾਨੂੰ ਲੱਗਦਾ ਕਿ ਇਸ ਕਰਕੇ ਤਾਂ ਨਹੀਂ ਵਿਰੋਧ ਹੋ ਰਿਹਾ?
ਉਹ ਇੱਕ ਉਹ ਕਾਂ ਜਿਹਾ ਹੈਗਾ ਛੋਟਾ ਜਿਹਾ ਮਰਿਆ ਜਿਹਾ ਜਿਹੜਾ, ਉਹਨੂੰ ਇਹਨਾਂ ਨੇ ਅਮਰਿੰਦਰ ਗਿੱਲ ਹੋਣਾ ਨੇ ਹਿੱਟ ਕੀਤਾ ਕੁੱਤਾ ਸੀ ਤੇ ਵਿਖਾਇਆ, ਮੈਂ ਤਾਂ ਕਦੀ ਵੇਖਿਆ ਨਹੀਂ ਉਹ ਤੇ ਬਹੁਤ ਮਤਲਬ ਬਕਵਾਸ ਕਰਦਾ ਸੀਗਾ ਬੰਦਾ।
ਹੂੰ ਹੂੰ
ਦੇਖੋ, ਜੇ ਤੇ ਦਲਜੀਤ ਨੇ ਕੀਤੀ ਹੋਵੇ ਕਾਸਟਿੰਗ, ਦਲਜੀਤ ਨੇ ਉਹਨਾਂ ਨੂੰ ਲਿਆ ਹੋਵੇ ਤੇ ਦਲਜੀਤ ਨੂੰ ਕਸੂਰਵਾਰ ਮੰਨੀਏ।
ਹੂੰ ਹੂੰ ਹੂੰ
ਜਦੋਂ ਦਲਜੀਤ ਦਾ ਵਿਚਾਰੇ ਦਾ ਕੋਈ ਲੈਣਾ ਦੇਣਾ ਹੀ ਨਹੀਂ ਉਹਦੇ ਨਾਲ, ਫਿਲਮ ਕਿਸੇ ਨੇ ਬਣਾਈ, ਪੈਸੇ ਕਿਸੇ ਨੇ ਲਏ, ਆਰਟਿਸਟ ਕਿਸੇ ਨੇ ਲਏ, ਦਲਜੀਤ ਦੇ ਨਾਲ ਨੀਰੂ ਬਾਜਵਾ ਵੀ ਉਹਦੇ ਫਿਲਮ ਦੇ ਵਿੱਚ ਕੰਮ ਕਰ ਰਹੀ ਆ, ਉਹ ਲੜਕੀ ਜਿਹੜੀ ਆ ਹਾਨੀ ਉਹ ਵੀ ਕੰਮ ਕਰ ਰਹੀ ਆ ਹਾਨੀਆ, ਤੇ ਉਹ ਕੰਮ ਜਿਹੜੇ ਕਰ ਰਹੇ ਆ, ਦੇਖੋ ਉਹ ਜਦੋਂ ਇਹ ਆਪਰੇਸ਼ਨ ਹੋਇਆ ਵਾ ਉਸ ਤੋਂ ਪਹਿਲਾਂ ਦੀ ਫਿਲਮ ਬਣੀ ਆ, ਪੈਸੇ ਦੇਸ਼ ਦੇ ਆਪਣੇ ਪ੍ਰੋਡਿਊਸਰ ਦੇ ਲੱਗੇ ਆ, ਉਹ ਪੈਸੇ ਵਿਚਾਰੇ ਦੇ ਕਿਤੇ ਨਾ ਕਿਤੇ।
ਹੂੰ
ਹੁਣ ਉਹ ਜਦੋਂ ਫਿਲਮ ਵਰਲਡ ਵਾਈਡ ਰਿਲੀਜ਼ ਹੋਈ ਆ, ਉਹਦੇ 'ਚ ਦਲਜੀਤ ਦਾ ਕੀ ਲੈਣਾ ਦੇਣਾ? ਦਲਜੀਤ ਕਿਸੇ ਨੂੰ ਬਿਲਕੁਲ ਕੀਤਾ,
ਲੇਕਿਨ ਕਹਿੰਦੇ ਬਿਜ਼ਨਸ ਬਹੁਤ ਵਧੀਆ ਕੀਤਾ ਮੂਵੀ ਨੇ ਔਰ ਬਾਲੀਵੁੱਡ ਦੀ ਫਿਲਮਾਂ ਨੂੰ ਟੱਕਰ ਦੇ ਰਹੀ ਹੈ ਇਸ ਵੇਲੇ।
ਬਿਲਕੁਲ ਕੀਤਾ। ਤੁਸੀਂ ਚੈਲੰਜ ਕਿਸ ਬੰਦੇ ਨੂੰ ਕਰ ਰਹੇ ਜੇ?
ਹੂੰ
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਸ ਬੰਦੇ ਦੀ ਬਾਂਹ ਗੁਰੂ ਨਾਨਕ ਦੇ ਘਰ ਚੋਂ ਫੜੀ ਹੋਵੇ ਨਾ, ਉਹਦੀ ਬਾਂਹ ਤੁਸੀਂ ਦੁਨੀਆ ਵਾਲੇ ਨੂੰ ਜਿੰਨਾ ਮਰਜ਼ੀ ਚੈਲੰਜ ਕਰ ਲਓ। ਦੁਨੀਆ ਇੰਨੀ ਗੰਦੀ ਆ, ਦੋ ਪਹਿਲੂ ਇਹਨਾਂ ਦੇ, ਇਹ ਨੱਬੇ ਨੜਿਨਵੇਂ ਕੰਮ ਬੰਦੇ ਦੇ ਨਾ ਇੱਕ ਮਿੰਟ 'ਚ ਪਾ ਦਿੰਦੇ ਉਹਦੇ ਤੇ ਮਿੱਟੀ, ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ। ਇਹ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਹੀਂ ਹੋਏ ਜਿਨ੍ਹਾਂ ਨੇ ਚਾਰ ਪੁੱਤ ਵਾਰਤੇ। ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਹੀਂ ਹੋਏ ਜਿਹਨੇ ਸੀਸ ਦੇਤਾ ਮਨੁੱਖਤਾ ਦੇ ਲਈ ਮਹਾਰਾਜ ਨੇ ਚਾਂਦਨੀ ਚੌਂਕ 'ਚ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਨਹੀਂ ਹੋਏ ਜਿਨ੍ਹਾਂ ਨੇ ਧਰਤੀ ਨੂੰ ਸਹਿਜ ਵਿੱਚ ਰਹਿਣਾ ਸਿਖਾਇਆ ਤੱਤੀ ਤਵੀ ਤੇ ਬਹਿ ਕੇ ਮਹਾਰਾਜ ਨੇ। ਇਹ ਕਿਸੇ ਦੇ ਨਹੀਂ ਹੋਏ। ਇਹ ਲੋਕ ਸਿਰਫ ਤਾਨੇ ਦੇ ਸਕਦੇ ਆ, ਮਾੜਾ ਕਹਿ ਸਕਦੇ ਆ, ਔਰ ਸਭ ਤੋਂ ਘਟੀਆ ਲੋਕ ਉਹ ਜਿਹੜੇ ਕਮੈਂਟਾਂ ਦੇ ਵਿੱਚ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਸਕਦੇ ਆ। ਇਸ ਤੋਂ ਜ਼ਿਆਦਾ ਔਕਾਤ ਨਹੀਂ ਇਹਨਾਂ ਲੋਕਾਂ ਦੀ ਹੈਗੀ।
ਲੇਕਿਨ ਸੋਨੂ ਜੀ, ਇਸ ਮੂਵੀ ਦਾ ਤਾਂ ਚਲੋ ਅਸੀਂ ਕਹਿ ਸਕਦੇ ਹਾਂ ਕਿ ਪਾਕਿਸਤਾਨੀ ਅਦਾਕਾਰ ਸੀਗੇ ਤੇ ਉਹ ਤਾਂ ਕਰਕੇ ਨਹੀਂ ਲੱਗੀ। ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਮੂਵੀ ਬਣੀ ਸੀਗੀ, ਕਿ ਉਹ ਕਿਉਂ ਨਹੀਂ ਰਿਲੀਜ਼ ਹੋ ਪਾਈ?
ਵੇਖੋ, ਮੈਂ ਤੇ ਉਹੀ ਤੁਹਾਨੂੰ
ਕੀ ਲੱਗਦਾ ਹੈ ਕਿ ਇਹ ਦੋ ਪਹਿਲੂ ਨੇ? ਔਰ ਤੀਸਰਾ ਸਵਾਲ ਮੇਰਾ ਇਸੇ ਵਿੱਚ ਇਹੀ ਹੈ ਕਿ ਇੱਕ ਪਾਸੇ ਤੇ Diljit Dosanjh ਦਾ ਵਿਰੋਧ ਹੋ ਰਿਹਾ, ਉੱਥੇ ਦੂਸਰੇ ਪਾਸੇ ਅਮਿਤ ਸ਼ਾਹ ਦਾ ਬੇਟਾ ਜਿਹੜਾ ਵਾ ਜੈ ਸ਼ਾਹ ਪਾਕਿਸਤਾਨ ਦੇ ਕ੍ਰਿਕਟਰ ਨਾਲ ਜੱਫੀਆਂ ਪਾਉਂਦਾ ਹੋਇਆ ਨਜ਼ਰ ਆਉਂਦਾ, ਕਿ ਉਹਦਾ ਫਿਰ ਬਾਈਕਾਟ ਨਹੀਂ ਹੋਣਾ ਚਾਹੀਦਾ ਸੀ?
ਉਹ ਇਹਨਾਂ ਨੂੰ ਨਹੀਂ ਦਿਖਣੇ ਨਾ। ਮੈਂ ਤੁਹਾਨੂੰ ਦੱਸਣ ਤੇ ਡਿਆ, ਹੁਣ ਬੀਜੇਪੀ ਹੀ ਬਿਆਨ ਦੇ ਰਹੀ ਹੈ ਵੀ ਅਸੀਂ ਦਲਜੀਤ ਸਾਡਾ ਬ੍ਰਾਂਡ ਐਂਬੈਸਡਰ ਆ, ਉਹਨੇ ਭਾਰਤ ਨੂੰ ਵੇਖੋ ਕਿੱਥੋਂ ਤੱਕ ਖੜਿਆ ਵਾ, ਦੇਸ਼ ਦੇ ਫਲੈਗ ਨੂੰ ਖੜਿਆ, ਉਹ ਉਹਦੀ ਸਪੋਰਟ ਕਰ ਰਹੇ ਆ। ਸਾਰੀਆਂ ਪਾਰਟੀਆਂ ਉਹਦੀ ਸਪੋਰਟ ਕਰ ਰਹੀਆਂ, ਕਾਂਗਰਸ ਪਾਰਟੀ ਵੀ ਸਪੋਰਟ ਕਰ ਰਹੀ, ਸਾਰੇ। ਵੇਖੋ, ਦਲਜੀਤ ਇੱਕ ਸਾਂਝਾ ਬੰਦਾ ਸਾਰਿਆਂ ਦਾ, ਉਹ ਪੰਜਾਬ ਦਾ ਮਾਨ ਸਨਮਾਨ ਆ, ਦੇਸ਼ ਦਾ ਸਨਮਾਨ ਆ।
ਹੂੰ
ਸਾਨੂੰ ਉਹਦੇ ਤੇ ਟਿੱਪਣੀ ਨਹੀਂ ਕਰਨੀ ਚਾਹੀਦੀ। ਜਦੋਂ ਉਹਦੇ ਪਰਿਵਾਰ ਨੇ ਚੀਜ਼ਾਂ ਵੇਖੀਆਂ ਹੋਣਗੀਆਂ, ਉਹਨੂੰ ਤੁਸੀਂ ਗੰਦੀਆਂ ਗਾਲਾਂ ਕੱਢਦੇ ਹੋ, ਮਾੜਾ ਬੁਰਾ ਭਲਾ ਬੋਲਦੇ ਹੋ। ਜਦੋਂ ਉਹ ਕਿਸਾਨੀ ਅੰਦੋਲਨ 'ਚ ਬੈਠਾ ਸੀ, ਮੈਂ ਅੱਜ ਬੜੀ ਦੁੱਖ ਦੀ ਗੱਲ, ਮੈਂ ਕਿਸੇ ਨੂੰ ਤੇ ਟਿੱਪਣੀ ਨਾ ਕਰਾਂ, ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਵਾਲੇ ਦੂਜੇ ਤੇ ਜਦੋਂ ਵਿਵਾਦਿਤ ਬਿਆਨ ਦਿੰਦੇ ਹੁੰਦੇ, ਇੱਕ ਬੰਦਾ ਨਹੀਂ ਬੋਲਿਆ।
ਹੂੰ
ਕਮਾਲ ਹੈ ਯਾਰ, ਤੁਸੀਂ ਕਿੱਦਾਂ ਦੇ ਬੰਦੇ? ਤੁਹਾਡੇ ਉੱਥੇ ਫੰਡ ਵੀ ਦੇ ਕੇ ਗਿਆ, ਉਹ ਬੋਲਿਆ ਵੀ, ਤੁਹਾਡੇ ਨਾਲ ਵੀ ਖਲੋਤਾ, ਤੇ ਤੁਸੀਂ ਆਹ ਜਦੋਂ ਔਖਾ ਸਮਾਂ ਆਇਆ ਤੁਸੀਂ ਤੇ ਕੋਲ ਬੋਲਦੇ ਉਹਦੇ ਨਾਲ।
ਹੂੰ
ਕਮ ਸੇ ਕਮ ਆਪਣੇ ਲੋਕ ਜਿਹੜੇ ਖਲੋਤੇ ਨਾ ਜਗਦੀਆਂ ਚਮੀਰਾਂ ਵਾਲੇ, ਮੈਂ ਦਿਲੋਂ ਸਲੂਟ ਕਰਦਾ ਦੇਵ ਖਰੋੜ ਵਰਗੇ ਜਾਂ ਹੋਰ ਲੋਕ ਖਲੋਤੇ, ਜਿਹੜੇ ਲੀਡਰਾਂ ਨੂੰ ਮਾੜਾ ਕਿਹਾ ਜਾਂਦਾ ਨਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਸੀ, ਉਹ ਸਾਰੇ ਲੀਡਰ ਆਣ ਕੇ ਲੱਗੇ ਅੱਗੇ ਖਲੋਤੇ। ਤੇ ਇਹ ਕਿੱਥੋਂ ਤੱਕ ਜਾਇਜ਼ ਆ ਵੀ ਤੁਸੀਂ ਆਪਣੇ ਲੋਕਾਂ ਤੇ ਟਿੱਪਣੀਆਂ ਕਰੋ?
ਹੂੰ
ਇੱਦਾਂ ਹੀ ਸਿੱਧੂ ਮੂਸੇਵਾਲੇ ਨੂੰ ਇੰਨਾ ਟੌਰਚਰ ਕਰਦੇ ਸੀ ਇਹ ਲੋਕ, ਜਦੋਂ ਉਹਨੇ ਗਾਇਆ ਸੀ ਨਾ, ਉਹਦੀਆਂ ਗੱਲਾਂ ਨਾ ਜਿਹੜੀਆਂ ਤੁਸੀਂ ਵੇਖੋ ਅੱਜ ਵੀ ਚੋਟ ਕਰਦੀਆਂ। ਅੱਜ ਵੀ ਇੰਡਸਟਰੀ ਜਿਹੜੀ ਆ ਉਹ ਡਰਦੀ ਆ ਉਹਦਾ, ਜਦੋਂ ਗਾਣਾ ਆਉਂਦਾ ਕੋਈ ਗਾਣਾ ਨਹੀਂ ਛੱਡਦਾ ਉਹ।
ਹੂੰ ਹਾਂ, ਐਸ ਵਾਈ ਐਲ ਗਾਣਾ ਆਇਆ ਸੀ।
ਬਿਲਕੁਲ, ਕੱਲਾ ਕੱਲਾ ਪੁੱਤ ਸੀਗਾ ਮਾਪਿਆਂ ਦਾ, ਉਹ ਲੈ ਲੱਥੇ ਇਹ ਲੋਕ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੇ ਉਹਨੂੰ ਉਹ ਤੰਗ ਕੀਤਾ, ਉਹ ਪਰੇਸ਼ਾਨ ਕੀਤਾ, ਇਦਾਂ ਹੀ ਹੱਥ ਧੋ ਕੇ ਦਲਜੀਤ ਦੇ ਮਗਰ ਪੈ ਗਏ। ਸੋ ਐਸੇ ਲੋਕਾਂ ਨੂੰ ਨਾ ਤੰਗ ਕਰਿਆ ਕਰੋ ਜਿਹੜੇ ਲੋਕ ਤੁਹਾਡੇ ਗਾਂਹ ਲੈ ਕੇ ਜਾਂਦੇ ਇੱਕ ਦਸਤਾਰ ਨੂੰ ਕਿੱਥੋਂ ਤੱਕ ਉਹਨਾਂ ਨੇ ਮਾਨ ਸਨਮਾਨ ਦਾ।
ਇੱਕ ਤੇ ਨਾਮ ਉਹਨਾਂ ਨੇ ਦੇਸ਼ ਦਾ ਰੋਸ਼ਨ ਕੀਤਾ, ਦੂਸਰੇ ਪੰਜਾਬ ਦਾ ਨਾਮ ਬੜਾ ਰੋਸ਼ਨ ਕੀਤਾ। ਉਹ ਕਹਿੰਦੇ ਜਿੱਥੇ ਜਾਂਦੇ ਸੀ ਕਹਿੰਦੇ ਪੰਜਾਬੀ ਆ ਗਏ ਹੋਏ। ਕੀ ਲੱਗਦਾ ਹੈ ਕਿ Diljit Dosanjh ਇੱਕ ਬ੍ਰਾਂਡ ਐਂਬੈਸਡਰ ਦੇ ਨਾਲ ਨਾਲ ਪੰਜਾਬੀ ਹੋਣ ਕਰਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸੋ ਦੇਖੋ ਵੇਖੋ, ਸਭ ਤੋਂ ਵੱਡੀ ਗੱਲ ਗੁਰਪ੍ਰੀਤ ਜੀ ਇਹ ਆ ਵੀ ਉਹਨੂੰ ਤਾਂ ਕਰਕੇ ਹੀ ਇਹਨਾਂ ਨੂੰ ਚੁੱਭਦਾ ਹੀ ਇਹ ਗੱਲ ਆ। ਉਹ ਕਹਿੰਦੇ ਵੀ ਉਹ ਇਹ ਹਾਂ ਉਹ ਕਹਿੰਦੇ ਵੀ ਇਹ ਕਿਉਂ ਕਹਿੰਦਾ ਵਾ ਪੰਜਾਬੀ ਹੈਗੇ।
ਸਿਰ ਤੇ ਪੱਗ ਆ।
ਮੈਂ ਬੜੇ ਚੈਨਲਾਂ ਤੇ ਵੇਖਿਆ, ਉਹ ਬੰਦੇ ਕਹਿੰਦੇ ਵੀ ਇਹ ਕਿਉਂ ਕਹਿੰਦਾ ਪੰਜਾਬੀ ਆ ਗਏ ਯਾਰ, ਕਿਉਂ ਨਹੀਂ ਕਹਿ ਸਕਦਾ ਉਹ?
ਹੂੰ ਹੂੰ
ਉਹ ਪੰਜਾਬ ਦੀ ਮਿੱਟੀ, ਪੰਜਾਬ ਦਾ ਮਤਲਬ ਸਰਮਾਇਆ ਸਾਡਾ, ਉਹ ਕਿਉਂ ਨਹੀਂ ਕਹੂਗਾ?
ਹੂੰ
ਜੇ ਉਹਨੇ ਆਪਣੇ ਗੁਰੂਆਂ ਦੀ ਧਰਤੀ ਦਾ ਨਾਂ ਨਹੀਂ ਲੈਣਾ, ਆਪਣੇ ਲੋਕਾਂ ਦਾ ਨਾਂ ਨਹੀਂ ਲੈਣਾ, ਹੁਣ ਗੁਜਰਾਤ ਦਾ ਕੋਈ ਜਾਊਗਾ ਤੇ ਉਹ ਕਹੂਗਾ ਨਾ ਗੁਜਰਾਤੀ ਆ ਗਏ, ਕੋਈ ਮਹਾਰਾਸ਼ਟਰ ਦਾ ਜਾਊਗਾ ਉੱਥੋਂ ਦਾ ਕਹੂਗਾ, ਹਿਮਾਚਲ ਦਾ ਕਹੂਗਾ।
ਹੂੰ
ਜੇ ਉਹ ਪੰਜਾਬੀ ਹੈ ਤੇ ਉਹਨੇ ਪੰਜਾਬੀ ਕਹਿਣਾ। ਹੁਣ ਉਹ ਉੱਥੇ ਜਿੱਥੇ ਲੋੜ ਭਾਰਤੀ ਕਹਿਣ ਦੀ ਤਾਂ ਉੱਥੇ ਕਹੂਗਾ ਕਿ ਐਵੇਂ ਧੱਕੇ ਨਾਲ ਹਰ ਜਗ੍ਹਾ ਕਹੀ ਜਾਵੇ।
ਹੂੰ ਹੂੰ
ਪੰਜਾਬੀ ਦਾ ਮਤਲਬ ਵੀ ਉਹਦੀ ਮਾਤਰ ਭਾਸ਼ਾ ਜਿਹੜੀ ਪੰਜਾਬੀ ਮਾਂ ਬੋਲੀ ਆ, ਉਹ ਪੰਜਾਬੀ ਦੇ ਵਿੱਚ ਸ਼ੋਅ ਕਰ ਰਿਹਾ ਵਾ, ਪੰਜਾਬੀ ਉਹ ਬੋਲ ਰਿਹਾ, ਪੰਜਾਬੀ ਉਹਦੀਆਂ ਫਿਲਮਾਂ ਵਾ। ਅੱਜ ਤਕਲੀਫ ਮੀਕੇ ਹੋਣਾ ਨੂੰ ਪਤਾ ਕੀ ਆ?
ਹੂੰ
ਅੱਗੇ ਹਰ ਹਿੰਦੀ ਫਿਲਮ 'ਚ ਉਹਦਾ ਗਾਣਾ ਆਉਂਦਾ ਸੀ, ਇਹਦਾ ਗਾਣਾ ਨਹੀਂ ਹੁੰਦਾ, ਇਹਨੂੰ ਹੀਰੋ ਲੈਂਦੇ ਨਾਲ।
ਹੂੰ ਹੂੰ
ਇਹ ਤਾਂ ਦੇਖੋ ਉੱਥੋਂ ਦੇ ਜਿਹੜੇ ਐਕਟਰ ਆ ਨਾ ਬੰਬੇ ਵਾਲੇ, ਉਹ ਸਾਰੇ ਇੰਨਾ ਪਿਆਰ ਕਰਦੇ ਇਸ ਨੂੰ, ਮਤਲਬ ਇੱਕ ਦੋ ਛੱਡ ਕੇ ਕੋਈ ਹੋਣਗੇ ਜਿਨ੍ਹਾਂ ਦੇ ਅੰਦਰ ਜ਼ਹਿਰ ਭਰਿਆ ਹੋਊ। ਚੰਗੇ ਲੋਕ ਸ਼ਾਹਰੁਖ ਖਾਨ ਵਰਗੇ ਜਿਹੜਾ ਇੰਨੀ ਰਿਸਪੈਕਟ ਕਰਦੇ ਦਿਲਜੀਤ ਦੀ, ਔਰ ਕਿਉਂ ਰਿਸਪੈਕਟ ਕਰਦੇ ਆ?
ਹੂੰ
ਕਰੀਨਾ ਕਪੂਰ ਵਰਗੇ ਜਿਹੜੇ ਉਹ ਵੇਖੋ ਕਿੰਨਾ ਪਿਆਰ ਕਰਦੇ ਆ। ਜਦੋਂ ਆ ਅੰਬਾਨੀਆਂ ਦੇ ਗਾ ਕੇ ਆਇਆ, ਉਹ ਕਿੰਨਾ ਉਹਨਾਂ ਪਿਆਰ ਕੀਤਾ ਸਾਰਿਆਂ ਨੇ।
ਹੂੰ
ਦੇਖੋ ਦਿਲਜੀਤ ਇਸ ਦੇਸ਼ ਦਾ ਵਾ, ਪੰਜਾਬ ਦਾ ਵਾ, ਔਰ ਪੰਜਾਬ ਦੇਸ਼ ਤੋਂ ਪਰੇ ਤੇ ਕਿਤੇ ਹੈ ਨਹੀਂ।
ਹੂੰ ਹੂੰ
ਤੁਸੀਂ ਫੇਰ ਵੀ ਯਾਰ ਉਸ ਬੰਦੇ ਨੂੰ ਟਾਰਗੇਟ ਹੱਦ ਹੁੰਦੀ ਕਿਸੇ ਚੀਜ਼ ਦੀ।
ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਆਨਰ ਕਰਦੇ ਨੇ, ਲੇਕਿਨ ਕੀ ਲੱਗਦਾ ਥੱਲੇ ਭੇਡਾਂ ਨੂੰ ਸਮਝ ਨਹੀਂ ਆ ਪਾ ਰਹੀ।
ਮੈਂ ਉਹੀ ਤੇ ਕਹਿਣ ਡਿਆ ਵਾਂ, ਇਹ ਰਵਨੀਤ ਬਿੱਟੂ ਜਿਹੜੇ ਆ ਰੇਲਵੇ ਮੰਤਰੀ, ਉਹ ਕਹਿ ਰਹੇ ਆ, ਬੀਜੇਪੀ ਸਾਰੀ ਕਹਿ ਰਹੀ, ਹੌਬੀ ਧਾਲੀਵਾਲ ਨੇ ਕਾਨਫਰੰਸ ਕਰਤੀ ਦਿਲਜੀਤ ਦੇ ਹੱਕ ਦੇ ਵਿੱਚ ਚੰਡੀਗੜ੍ਹ ਦਫ਼ਤਰ ਦੇ ਵਿੱਚ ਬੀਜੇਪੀ ਦੇ।
ਹੂੰ
ਉਹ ਫਿਰ ਕਿਤੇ ਨਾ ਕਿਤੇ ਮੈਂ ਤੁਹਾਨੂੰ ਦੱਸਿਆ ਵੀ ਇਲਾਜ ਦੀ ਲੋੜ ਹੁੰਦੀ ਕਈ ਲੋਕਾਂ ਨੂੰ।
ਕੀ ਲੱਗਦਾ ਕਿ ਫੇਮ ਤੋਂ ਲੱਗਦਾ ਕਿ ਦਿਲਜੀਤ ਦੀ ਚੜ੍ਹਾਈ ਵੇਖ ਕੇ ਮੀਕੇ ਹੋਣੇ ਥੋੜੇ ਜਿਹੇ ਘਬਰਾਏ ਹੋਏ ਨੇ ਜਾਂ ਗੁਰੂ ਰੰਧਾਵਾ, ਕਿਉਂਕਿ ਉਹਨਾਂ ਦਾ ਇੰਸਟਾਗ੍ਰਾਮ ਵੀ ਕਹਿੰਦੇ ਬੈਨ ਹੋ ਗਿਆ ਹੁਣ ਗੁਰੂ ਰੰਧਾਵਾ ਦਾ।
ਘਬਰਾਏ ਦੇਖੋ ਜਦੋਂ ਜਦੋਂ ਉਹ ਇਹ ਤਾਂ ਲੋਕਾਂ ਨੇ ਗਾਲਾਂ ਹੀ ਇੰਨੀਆਂ ਕੁ ਲਿਖੀਆਂ, ਪਿਆਰ ਹੀ ਇੰਨਾ ਕੁ ਇਹਨਾਂ ਨੂੰ ਦਿੱਤਾ, ਇਹ ਯਾਦ ਰੱਖਣਗੇ। ਮੈਂ ਤੇ ਇਕੱਲ ਪੰਜਾਬ ਦੇ ਔਰ ਆਪਣੇ ਲੋਕਾਂ ਨੂੰ ਕਹੂੰਗਾ ਕਿ ਪਹਿਲਾਂ ਹੁੰਦਾ ਸੀ ਜਦੋਂ ਚੜ੍ਹ ਕੇ ਆਉਂਦੇ ਸੀ ਨਾ ਮੁਗਲ, ਤੇ ਸਾਨੂੰ ਪਤਾ ਲੱਗ ਜਾਂਦਾ ਸੀ ਉਹਨਾਂ ਦੇ ਪਹਿਰਾਵਿਆਂ ਤੋਂ।
ਹੂੰ
ਅੰਗਰੇਜ਼ ਹਮਲਾ ਕਰਦੇ ਸੀ, ਸਾਨੂੰ ਪਤਾ ਲੱਗ ਜਾਂਦਾ। ਅੱਜ ਕੱਲ੍ਹ ਤੁਹਾਡੇ ਵਿੱਚ ਬੈਠੇ ਆ, ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੀ ਪਿੱਠ 'ਚ ਕਦੋਂ ਤੇ ਕਿੰਨੇ ਛੁਰਾ ਮਾਰ ਦੇਣਾ।
ਹੂੰ
ਇਸ ਕਰਕੇ ਇਹਨਾਂ ਤੋਂ ਬਚੋ। ਜਦੋਂ ਇਹਨਾਂ ਦਾ ਗਾਣਾ ਗੁਰੂ ਰੰਧਾਵੇ ਦਾ ਆਉਂਦਾ ਆ, ਮੀਕੇ ਦਾ ਆਉਂਦਾ ਆ, ਬੀ ਪ੍ਰੈਗਜੇ ਦਾ ਆਉਂਦਾ, ਇਹਦਾ ਬਾਈਕਾਟ ਕਰੋ। ਖਾਸ ਕਰਕੇ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ ਪੰਜਾਬ ਦੇ, ਖਾਸ ਕਰਕੇ ਮੈਂ ਉਹਨਾਂ ਨੂੰ ਕਹੂੰ, ਇਹ ਬੰਦੇ ਦੇ ਅੰਦਰ ਕਿੰਨੀ ਕੱਟੜਵਾਤਾ ਤੇ ਕਿੰਨੀ ਜ਼ਹਿਰ ਭਰੀ ਆ, ਇਹ ਸਾਰੀ ਇੱਥੋਂ ਨਜ਼ਰ ਆਉਂਦੀ ਆ।
ਹੂੰ
ਔਰ ਇਹਦੇ ਵਾਲਾਂ ਤੋਂ ਪਤਾ ਲੱਗਦਾ, ਇਸੇ ਕਰਕੇ ਪ੍ਰਮਾਤਮਾ ਵੱਲੋਂ ਇਹਦੇ ਸਿਰ ਤੇ ਵਾਲ ਨਹੀਂ ਹੈਗੇ ਤੇ ਅਕਲ ਵੀ ਨਹੀਂ ਹੈਗੀ, ਉੱਥੇ ਤੂੜੀ ਭਰੀ ਆ।
ਹੂੰ ਹੂੰ
ਇੰਨਾ ਘਟੀਆ ਤੇ ਇੰਨਾ ਨੀਚ ਬੰਦਾ ਏ, ਇਹਨੇ ਆਪਣੀ ਔਕਾਤ ਵਿਖਾਤੀ। ਤੇ ਇਹਦੇ ਲਈ ਤਾਂ ਮੈਂ ਦੋ ਲਫ਼ਜ਼ ਜਿਹੜੇ ਯੂਜ਼ ਕਰੂੰ, ਨਮਕ ਸਵਾਦ ਅਨੁਸਾਰ ਤੇ ਗੱਲ ਔਕਾਤ ਅਨੁਸਾਰ। ਤੇਰੀ ਇੰਨੀ ਹੈਸੀਅਤ ਨਹੀਂ ਹੈਗੀ, ਨਾ ਮੀਕੇ ਦੀ, ਨਾ ਰੰਧਾਵੇ ਗੁਰੂ ਰੰਧਾਵੇ ਦੀ, ਤੇ ਨਾ ਆ ਬੀ ਪ੍ਰੈਗਜੇ ਦੀ। ਇਹਨਾਂ ਨੂੰ ਅਸੀਂ ਲੋਕ ਕੁਛ ਨਹੀਂ ਸਮਝਦੇ, ਲੰਡੀ ਬੁੱਚੀ ਬੰਦੇ ਆ। ਉਹ ਇੱਕ ਲੈਜੈਂਡ ਸਰਦਾਰ ਬੰਦਾ, ਔਰ ਸਾਡੇ ਭਰਾ ਤੇ ਉਂਗਲ ਚੁੱਕੋਗੇ ਤੇ ਇੱਕ ਗੱਲ ਯਾਦ ਰੱਖ ਲਿਓ, ਤੁਹਾਡਾ ਕਟਾਪਾ ਕਿਸੇ ਨੇ ਸ਼ੋਅ ਚ ਲਾਤਾ ਤੇ ਫਿਰ ਨਾ ਕਿਹੋ।
ਹੂੰ
ਇਹਨਾਂ ਦਾ ਅੱਜ ਤੁਸੀਂ ਡੋਪ ਟੈਸਟ ਕਰਾ ਲਓ ਇਹਨਾਂ ਦਾ, ਤਾਂ ਤੁਹਾਨੂੰ ਪਤਾ ਲੱਗ ਜੂ। ਇਹਨਾਂ ਦੀਆਂ ਜਾ ਕੇ ਵੀਡੀਓ ਕੱਢ ਕੇ ਵੇਖ ਲਓ, ਜੋ ਗੰਦ ਇਹਨਾਂ ਘੋਲਿਆ ਵਾ ਵੀਡੀਓ 'ਚ, ਕਿੰਨੇ ਕਿੰਨੇ ਸ਼ਾਰਟ ਕੱਪੜੇ ਪਵਾ ਕੇ ਜੋ ਇਹਨਾਂ ਗੰਦ ਪਾਇਆ, ਕੋਈ ਹਿਸਾਬ ਹੀ ਨਹੀਂ।
ਨਹੀਂ ਕਹਿੰਦੇ ਕਿ ਗੁਰੂ ਰੰਧਾਵਾ ਇੰਨਾ ਦੇਸ਼ ਲਈ ਪੱਕਾ ਆ ਤੇ ਲੱਗਦੀ ਲਾਹੌਰ ਦੀ ਆ, ਪਹਿਲਾਂ ਡਿਲੀਟ ਕਰਾ ਲੇ।
ਮੈਂ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਬੰਦਿਆਂ ਨੂੰ ਸੀਰੀਅਸ ਨਾ ਲਓ। ਇਹ ਬੰਦੇ ਜਿਹੜੇ ਆ ਬਾਅਦ 'ਚ ਉਸੇ ਵੇਲੇ ਬਲੌਕ ਕਰ ਲੈਂਦੇ ਆਪਣੇ ਅਕਾਊਂਟ।
ਹੂੰ ਨਹੀਂ ਲੱਗਦਾ ਕਿ ਜਿਹੜਾ ਇਹਨੇ ਗਾਣਾ ਬੋਲਿਆ ਸੀ ਲਾਹੌਰ ਤੇ, ਉਹ ਵੀ ਤੇ ਪਾਕਿਸਤਾਨ 'ਚ ਹੀ ਹੈ ਲਾਹੌਰ, ਉਹ ਕਿਹੜਾ ਅੰਮ੍ਰਿਤਸਰ 'ਚ ਕੋਈ ਪਿਆ ਵਾ?
ਲੋਕਾਂ ਨੇ ਬੜਾ ਪਿਆਰ ਤੇ ਸਨਮਾਨ ਦਿੱਤਾ। ਇਹਨਾਂ ਨੂੰ ਸਵੇਰੇ ਕੋਈ ਸ਼ੋਅ ਦੇ ਦੇ ਨਾ, ਇਹ ਬੰਦੇ ਤੁਹਾਨੂੰ ਵੇਚ ਕੇ ਚੱਲ ਜਾਣਗੇ ਉਧਰ।
ਕੀ ਲੱਗਦਾ ਕਿ ਹੂੰ ਹੂੰ
ਇਹਨਾਂ ਨੂੰ ਕੋਈ ਸ਼ੋਅ ਦੇ ਦੇ ਨਾ ਚਾਰ ਪੈਸਿਆਂ ਲਈ। ਉਹ ਮੀਕਾ ਪਹਿਲਾਂ ਕਿਹੜਾ ਨਹੀਂ ਗਿਆ, ਉਹਦੀਆਂ ਵੀਡੀਓ ਵਾਇਰਲ ਹੋਣੀਆਂ, ਲੋਕਾਂ ਕੱਢ ਕੇ ਲੈਂਦੀਆਂ।
ਹੂੰ
ਉਹ ਕਹਿੰਦਾ ਮੈਂ ਬੜਾ ਪਿਆਰ ਕਰਦਾ ਜੀ, ਮੈਨੂੰ ਉੱਥੇ ਬੁਲਾਓ ਇੱਥੇ। ਇਹ ਸਾਰੀ ਪੈਸਿਆਂ ਦੀ ਖੇਡ ਆ ਨਾ। ਇਹਨਾਂ ਨੂੰ ਹੁਣ ਦੇਖੋ ਘਰਾਂ 'ਚ ਬਹਿ ਗਏ। ਅੱਗੇ ਇਹਨਾਂ ਨੂੰ ਪੰਜਾਬੀ ਫਿਲਮਾਂ 'ਚ, ਹਿੰਦੀ ਫਿਲਮਾਂ 'ਚ ਗਾਣੇ ਮਿਲਦੇ ਸੀ, ਹੁਣ ਕੋਈ ਇਹਨਾਂ ਨੂੰ ਲੈਂਦਾ ਹੀ ਨਹੀਂ। ਹੁਣ ਇੱਕ ਹੀ ਜ਼ਬਾਨ ਤੇ ਨਾਮ ਆ, ਦਲਜੀਤ।
ਹੂੰ Diljit Dosanjh.
ਤੇ ਦਲਜੀਤ ਯਾਰ ਜੇ ਉਹਨੂੰ ਪਰਮਾਤਮਾ ਅੱਗੇ ਲੈ ਕੇ ਗਿਆ, ਤੁਸੀਂ ਮਿਹਨਤ ਕਰੋ। ਤੁਸੀਂ
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਕੋਈ ਬਿਆਨ ਨਹੀਂ ਸਾਹਮਣੇ ਆਇਆ। ਕੀ ਲੱਗਦਾ ਕਿ ਉਹਨਾਂ ਨੂੰ ਸਾਥ ਦੇਣਾ ਚਾਹੀਦਾ?
ਦੇਖੋ ਸਾਰੇ
ਪੰਜਾਬ ਦਾ ਨਾਮ ਬੜਾ ਦਲਜੀਤ ਨੂੰ ਦਿੱਤਾ।
ਗੁਰਪ੍ਰੀਤ ਜੀ, ਦੇਸ਼ ਦੇ, ਪੰਜਾਬ ਦੇ ਨਹੀਂ, ਵਰਲਡ ਦੇ ਲੋਕ ਉਹਦੇ ਨਾਲ ਆ ਦਲਜੀਤ ਦੇ, ਚੰਗੀ ਸੋਚ ਵਾਲੇ ਲੋਕ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਚਾਹੀਦਾ ਸੀ ਬਿਆਨ ਕੋਈ ਨਾ ਕੋਈ ਹੁਣ।
ਚਲੋ ਉਹ ਉਹਨਾਂ ਦੀ ਸੋਚ ਆ। ਮੈਂ ਤੇ ਤੁਹਾਨੂੰ ਇੱਕ ਗੱਲ ਦੱਸਾਂ, ਬਾਜਵਾ ਸਾਹਿਬ ਨੇ ਕਿਹਾ ਜਾਂ ਹੋਰ ਕਈਆਂ ਨੇ ਕਿਹਾ, ਸੋਚ ਜਿਹੜੀ ਆ ਨਾ ਉਹ ਦਿਲ ਦੇ ਵਿੱਚ ਜਿਹੜੇ ਤੁਹਾਡੇ ਹੁੰਦੇ ਆ ਉਹ ਬਾਹਰ ਆ ਜਾਂਦੀ।
ਹੂੰ
ਔਰ ਦਲਜੀਤ ਇੱਕ ਐਸਾ ਪਰਸਨ ਆ ਜਿਹਨੂੰ ਹਰ ਬੰਦਾ ਪਿਆਰ ਕਰਦਾ। ਜਾਣ ਬੁੱਝ ਕੇ ਇਸ ਚੀਜ਼ ਨੂੰ ਮੁੱਦਾ ਬਣਾਇਆ ਗਿਆ। ਜਦੋਂ ਦਲਜੀਤ ਪ੍ਰੋਡਿਊਸਰ ਨਹੀਂ, ਉਹਦਾ ਡਾਇਰੈਕਟਰ ਨਹੀਂ ਆ, ਉਹ ਇੱਕ ਕਲਾਕਾਰ, ਇੱਕ ਆਰਟਿਸਟ ਆ, ਤੇ ਆਰਟਿਸਟ ਫਿਲਮ ਨੂੰ ਕਿੱਦਾਂ ਰੋਕ ਸਕਦਾ? ਤੁਸੀਂ ਦਲਜੀਤ ਨੂੰ ਕਹੀ ਜਾਂਦੇ ਉਹਨੇ ਕੀਤਾ, ਉਹਨੇ ਕੀਤਾ। ਜਾਂ ਤੇ ਹੋਵੇ ਨਾ ਦਲਜੀਤ ਨੇ ਫਿਲਮ ਬਣਾਈ ਆ, ਉਹਨੇ ਆਪਣੇ ਕੋਲੋਂ ਪੈਸੇ ਲਾਏ, ਉਹਨੇ ਕਾਸਟਿੰਗ ਕੀਤੀ, ਉਹਨੇ ਜਾਣਬੁੱਝ ਕੇ ਉਹਨੂੰ ਲਿਆ, ਉਹ ਫਿਲਮ ਪਹਿਲਾਂ ਦੀ ਬਣੀ ਆ, ਆਰਟਿਸਟ ਉਹ ਹੈਗਾ ਵਿਚਾਰਾ, ਤੇ ਉਹਨੂੰ ਤੁਸੀਂ ਆਰਟਿਸਟ ਨੂੰ ਕਿੱਦਾਂ ਕਹਿ ਸਕਦੇ? ਆਰਟਿਸਟ ਦਾ ਕੰਮ ਸੀ, ਉਹਨੇ ਕੰਮ ਕੀਤਾ ਤੇ ਆਪਣੇ ਪੈਸੇ ਲੈ ਲਏ।
ਹੂੰ
ਉਹ ਫਿਲਮ ਦਾ ਮਾਲਕ ਨਹੀਂ ਹੈਗਾ, ਫਿਲਮ ਦਾ ਮਾਲਕ ਡਾਇਰੈਕਟਰ, ਪ੍ਰੋਡਿਊਸਰ ਆ।
ਹੂੰ
ਉਹਨਾਂ ਨੇ ਕੰਪਨੀ ਨੂੰ ਵੇਚਣਾ, ਉਹਦੇ ਵਿੱਚ ਦਲਜੀਤ ਦਾ ਕੀ ਲੈਣਾ ਦੇਣਾ ਵਿਚਾਰੇ ਦਾ?
ਹੂੰ
ਉਹਨੇ ਤੇ ਆਪਣੀ ਪੇਮੈਂਟ ਲੈ ਲਈ, ਕੰਮ ਕੀਤਾ। ਤੇ ਫਿਰ ਤੁਸੀਂ ਧੱਕੇ ਨਾਲ ਇੱਕ ਬੰਦੇ ਤੇ ਥੋਪ ਦਿਓ, ਜਦ ਕਿ ਇਹਨਾਂ ਬੰਦਿਆਂ ਨੂੰ ਪਤਾ ਸੀ ਕਿ ਦਲਜੀਤ ਇੱਕ ਆਰਟਿਸਟ ਆ। ਇਹਨਾਂ ਬੰਦਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ ਲੋਕਾਂ ਦੀਆਂ ਭਾਵਨਾਵਾਂ ਭੜਕਾਉਣ ਦਾ, ਕਿਉਂਕਿ ਇਹਨਾਂ ਨੇ ਇੱਕ ਧਰਮੀ ਧਰਮ ਦਾ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਆ, ਮੀਕੇ ਨੇ, ਗੁਰੂ ਰੰਧਾਵੇ ਨੇ ਤੇ ਬੀ ਪ੍ਰਾਕ ਨੇ।
ਹੂੰ
ਤੇ ਉਹਦੇ ਤੇ ਜਿਹੜਾ ਤੇਲ ਪਾਇਆ ਆਣ ਕੇ ਕੁਛ ਉਹ ਲੋਕਾਂ ਨੇ, ਸ਼ਰਾਰਤੀਆਂ ਨੇ, ਜਿਨ੍ਹਾਂ ਨੇ ਸਿਕਿਉਰਟੀਆਂ ਲੈਣੀਆਂ ਹੁੰਦੀਆਂ, ਐਵੇਂ ਵਿਵਾਦਤ ਬਿਆਨ। ਜੇ ਉਹ ਕੋਈ ਬੋਲਦਾ ਇਹ ਜੀ ਇਹਦੇ ਤੇ ਪਰਚਾ ਦੇ ਦਿਓ, ਇਹਦੇ ਤੇ ਪਰਚਾ ਦੇ ਦਿਓ, ਇਹਦੀ ਮਾਨਤਾ ਰੱਦ ਕਰ ਦਿਓ, ਇਹਦੀ ਕਰ ਦਿਓ, ਬੱਲੇ ਤੁਹਾਡੇ। ਮਤਲਬ ਇਹ ਲੋਕ ਜਿਹੜੇ ਇਹਨਾਂ ਨਾਲ ਟੈਕਸ ਪੇ ਕਰਦੇ ਇੱਥੇ, ਜਿਨ੍ਹਾਂ ਦਾ ਦੇਸ਼ ਆ, ਤੇ ਉਹ ਤੁਹਾਡੇ ਵਰਗੇ ਟੁੱਚੇ ਜਿਹੇ ਬੰਦਿਆਂ ਦੀ ਮਾਨਤਾ ਰੱਦ ਕਰ ਦੇਣ ਕਹਿਣ ਤੇ ਕਿਸੇ ਦੇ।
ਲੇਕਿਨ ਪੰਜਾਬ ਦੇ ਵਿੱਚ ਤੁਸੀਂ ਜ਼ੁਬਾਨ ਦੀ ਗੱਲ ਕੀਤੀ, ਇੱਕ ਨਾਮ ਹੋਰ ਬੜਾ ਪੰਜਾਬ ਦੇ ਉੱਤੇ ਜ਼ੁਬਾਨ ਦੇ ਉੱਤੇ ਨਜ਼ਰ ਆ ਰਿਹਾ, ਕੁੰਵਰ ਵਿਜੇ ਪ੍ਰਤਾਪ ਸਿੰਘ ਦਾ।
ਜੀ।
ਜਿਸ ਤਰ੍ਹਾਂ ਦੀ ਉਹਨਾਂ ਦੇ ਹਾਲਾਤ ਕੀਤੇ ਗਏ, ਤੁਹਾਨੂੰ ਲੱਗਦਾ ਹੈ ਕਿ ਅੱਜ ਪਛਤਾਉਂਦੇ ਹੋਣਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਿ ਮੈਂ ਇੱਕ ਬਹੁਤ ਵੱਡੀ ਗਲਤੀ ਕਰ ਦਿੱਤੀ?
ਦੇਖੋ, ਉਹਨਾਂ ਨੂੰ ਨੌਕਰੀ ਨਹੀਂ ਹੀ ਛੱਡਣੀ ਚਾਹੀਦੀ। ਉਹਨਾਂ ਗੱਲ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ, ਅਸੀਂ ਸਤਿਕਾਰ ਕਰਦੇ ਹਾਂ, ਪਰ ਉਹਨਾਂ ਨੂੰ ਗੱਲ ਨਹੀਂ ਸੀ। ਇਹ ਜਿਹੜੀ ਜੌਬ ਛੱਡ ਕੇ ਉਹ ਆਏ ਨੇ ਇੱਧਰ ਰਾਜਨੀਤੀ ਦੇ ਵਿੱਚ, ਪਤਾ ਨਹੀਂ ਤੁਹਾਨੂੰ ਕਿੰਨੇ ਕਿਹੜੇ ਵੇਲੇ ਕਿੱਥੇ ਧੋਖਾ ਦੇ ਦੇਣਾ।
ਹੂੰ
ਰਾਜਨੀਤੀ ਜਿਹੜੀ ਆ ਬਹੁਤ ਖਤਰਨਾਕ ਆ, ਔਰ ਦੇਸ਼ ਦੀ ਸਾਡੇ ਦੀ ਰਾਜਨੀਤੀ ਤੇ ਏਡੀ ਖਤਰਨਾਕ ਹੋ ਗਈ ਆ। ਕੁੰਵਰ ਵਿਜੇ ਪ੍ਰਤਾਪ ਨੇ ਉਸ ਮੁੱਦੇ ਤੇ ਗੱਲ ਕੀਤੀ ਜਿਹੜੇ ਮੁੱਦੇ ਤੇ ਹਰ ਪਾਰਟੀ ਨੇ ਰਾਜਨੀਤੀ ਕੀਤੀ। ਇਸ ਮੁੱਦੇ ਨੂੰ ਪਾਰਲੀਮੈਂਟ ਤੱਕ ਤੁਹਾਡਾ ਭਰਾ ਲੈ ਕੇ ਗਿਆ ਸੀ, ਔਨ ਰਿਕਾਰਡ ਆ। ਆ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਲਾਸਟ ਸੈਸ਼ਨ ਸੀਗਾ, ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਦੇ ਥਰੂ ਇਸ ਮੁੱਦੇ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਨੂੰ ਉੱਥੇ ਖੜਿਆ ਸੀ, ਉਹਨਾਂ ਬੜੇ ਜ਼ੋਰ ਨਾਲ ਰੱਖਿਆ ਸੀ। ਤੁਸੀਂ ਜਦੋਂ ਕਿਤੇ ਇੰਟਰਵਿਊ ਕਰੋਗੇ ਉਹਨਾਂ ਦੀ, ਉਹਨਾਂ ਨੂੰ ਜ਼ਰੂਰ ਪੁੱਛਿਓ, ਉਹ ਪਹਿਲਾ ਐਮਪੀ ਆ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਪਾਰਲੀਮੈਂਟ 'ਚ ਰੱਖੀ।
ਹੂੰ ਨਹੀਂ, ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੇਕਰ ਪੰਜਾਬ ਦੇ ਵਿੱਚ ਕਹਿੰਦੇ ਵਜ਼ਾਰਤ ਆਈ ਆਮ ਆਦਮੀ ਪਾਰਟੀ ਦੀ, ਖਾਸ ਤੌਰ ਮਾਲਵੇ ਇਲਾਕੇ ਦੇ ਵਿੱਚ, ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਤਸਵੀਰਾਂ ਲਾ ਕੇ ਲੈ ਲਿੱਤਾ, ਲੇਕਿਨ ਲੱਗਦਾ ਕਿ ਰਾਜਨੀਤਿਕ ਲਾਹਾ ਲੈ ਕੇ ਤੋਂ ਬਾਅਦ ਵੱਖਰਾ ਕਰਤਾ ਉਹਨਾਂ ਨੂੰ।
ਜੀ ਹਾਂਜੀ, ਮੈਂ ਉਹੀ ਕਹਿਣ ਡਿਆ ਜੀ, ਕੁੰਵਰ ਵਿਜੇ ਪ੍ਰਤਾਪ ਹੁਣਾਂ ਦਾ ਲਾਹਾ ਲੈ ਕੇ ਹੀ ਬਾਨਵੇਂ ਸੀਟਾਂ ਜਿੱਤੀਆਂ ਵਾ, ਉਹਨਾਂ ਵਿੱਚ ਕਾਰਗੁਜ਼ਾਰੀ ਇਹਨਾਂ ਦੀ ਕੋਈ ਨਹੀਂ ਆ, ਕਿਉਂਕਿ ਉਸ ਬੰਦੇ ਨੇ ਗੱਲ ਕੀਤੀ, ਗੁਰੂ ਦੀ ਗੱਲ ਕੀਤੀ ਸੀ, ਤੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਗੁਰੂ ਨਾਲ ਬਹੁਤ ਸ਼ਰਧਾ ਵਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬਹੁਤ ਰੋਸ ਸੀਗਾ।
ਹੂੰ ਹੂੰ ਹੂੰ
ਉਹਦਾ ਜਿਹੜਾ ਬੈਡ ਇਫੈਕਟ ਜਿਹੜਾ ਉਹ ਅਕਾਲੀ ਦਲ ਤੇ ਪਿਆ। ਕਾਂਗਰਸ ਪਾਰਟੀ ਦਾ ਕੈਪਟਨ ਅਮਰਿੰਦਰ ਸਿੰਘ ਹੁਣਾਂ ਗੁਟਕਾ ਫੜ ਕੇ ਹੱਥ 'ਚ ਜਿਹੜਾ ਸਹੁੰ ਖਾਧੀ ਸੀ, ਉਹਨਾਂ ਨੂੰ ਵੀ ਭੁਗਤਣੀ ਪਈ।
ਹੂੰ
ਸੁਖਬੀਰ ਬਾਦਲ ਹੋਣੀ ਵੀ ਭੁਗਤ ਰਹੇ ਆ, ਦੂਜੇ ਵੀ ਭੁਗਤ ਰਹੇ ਭਾਈ ਸਾਹਿਬ ਹੋਣੀ ਅੱਜ ਕੱਲ੍ਹ, ਤੇ ਇਹ ਵੀ ਆ ਗਏ ਲਪੇਟ 'ਚ।
ਹੂੰ ਹੂੰ ਭੁਗਤ ਰਹੇ ਦੇ ਮਤਲਬ ਦੇ ਵਿੱਚ ਆ ਵੀ ਸੀਗਾ ਕਿ ਹਰਸਿਮਰਤ ਕੌਰ ਬਾਦਲ ਨੇ ਵੀ ਅਰਦਾਸ ਕੀਤੀ ਸੀ ਗੁਰੂ ਸਾਹਿਬ ਦੇ ਕਿ ਜੇ ਮੇਰੇ ਭਰਾ ਦੀ ਰੱਤੀ ਭਰੇ ਵੀ ਹੋਵੇ ਤੇ ਉਹਦਾ ਕੱਖ ਨਾ ਰਵੇ।
ਤੇ ਉਹ ਅਰਦਾਸ ਫਿਰ
ਤੁਹਾਨੂੰ ਲੱਗਦਾ ਕਿ ਉਸ ਪਾਸੇ ਤੁਰਿਆ ਜਾਂਦਾ ਹੁਣ ਇਸ ਟਾਈਮ?
ਦੇਖੋ, ਇਹ ਮਹਾਰਾਜ ਦਾ ਘਰ ਬੜਾ ਵੱਡਾ, ਜੇ ਕੋਈ ਸੱਚੇ ਜੇ ਕੋਈ ਸੱਚੇ ਮਨੋਂ ਅਰਦਾਸ ਕਰਦਾ ਤੇ ਉਹ ਗੁਰੂ ਪੂਰੀ ਕਰਦਾ।
ਪਹਿਲਾਂ ਤੇ ਅਕਾਲੀ ਦਲ ਦਾ ਕਹਿੰਦੇ ਕੱਖ ਨਾ ਰਵੇ,
ਤੁਹਾਨੂੰ ਅਰਦਾਸ, ਤੁਹਾਨੂੰ ਤੁਹਾਨੂੰ ਗੁਰਪ੍ਰੀਤ ਜੀ ਅਰਦਾਸ ਤੇ ਭਰੋਸਾ ਵਾ?
ਇਹਦਾ ਮਤਲਬ ਪੂਰੀ ਹੋ ਰਹੀ ਹੈ। ਨਹੀਂ, ਮੈਨੂੰ ਪੂਰਾ ਭਰੋਸਾ ਜੀ।
ਮੈਨੂੰ ਵੀ ਭਰੋਸਾ। ਫਿਰ ਅਰਦਾਸ ਮਹਾਰਾਜ ਦੇ ਅਗਾੜੀ ਕੋਈ ਕਰੇ ਤੇ ਉਹ ਸੁਣਦਾ ਵਾ। ਉਹ ਸੱਚੇ ਮਨੋਂ ਅਰਦਾਸ ਹੋਣੀ ਚਾਹੀਦੀ ਹੈ, ਜੇ ਕਿਸੇ ਨੇ ਕੀਤੀ ਤੇ ਫਿਰ ਸਤਿਗੁਰ ਨੇ ਪੂਰੀ ਕਰਤੀ।
ਲੇਕਿਨ ਲੱਗਦਾ ਕਿ ਪੂਰੀ ਹੋ ਜਾਏਗੀ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਰੇਡਸ ਪੈ ਰਹੀਆਂ ਨੇ।
ਬਿਲਕੁਲ, ਵੇਖੋ ਜਿਹੜਾ ਬੜਾ ਕੁਝ ਹੋਣਾ ਹੱਲੇ, ਤੁਸੀਂ ਵੇਖੋ ਆ ਡੇਢ ਸਾਲ 'ਚ ਬੜਾ ਹੀ ਕੁਝ ਹੋਣਾ ਵਾ।
ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਹੱਕ 'ਚ ਸੀ, ਕਹਿੰਦੇ ਜੋ ਕੁਝ ਕੀਤਾ ਗਲਤ ਕੀਤਾ, ਐਦਾਂ ਨਹੀਂ ਕਰਨਾ ਚਾਹੀਦਾ। ਪਰਿਵਾਰ ਦੇ ਵਿੱਚ ਬੱਚੇ ਖਾਣਾ ਖਾ ਰਹੇ ਤੇ ਉਹਨਾਂ ਜਾ ਕੇ ਆਹ ਕਰਤਾ। ਕਿਸੇ ਟਾਈਮ ਤੇ ਉਹਨਾਂ ਨੂੰ ਭੰਡਦੇ ਰਹੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ।
ਦੇਖੋ ਇਹ ਕੁੰਵਰ ਵਿਜੇ ਪ੍ਰਤਾਪ ਹੁਣੀ ਪੁਲਿਸ 'ਚ ਰਹੇ ਆ, ਉਹਨਾਂ ਨੂੰ ਜ਼ਿਆਦਾ ਪਤਾ ਉਹਨਾਂ ਦੇ ਮਹਿਕਮੇ ਦਾ।
ਹੂੰ
ਇਸ ਕਰਕੇ ਮੈਂ ਹੁਣ ਕੀ ਕਹਾਂ ਵੀ ਕੁੰਵਰ ਵਿਜੇ ਪ੍ਰਤਾਪ ਹੁਣਾਂ ਨੂੰ।
ਨਹੀਂ, ਲੇਕਿਨ ਤੁਹਾਨੂੰ ਲੱਗਦਾ ਕਿ ਇੱਕ ਪਾਸੇ ਤੇ ਉਹ ਅਕਾਲੀ ਦਲ ਦੇ ਖਿਲਾਫ ਰਹੇ, ਉਹ ਕਹਿੰਦੇ ਰਹੇ ਕਿ ਅਕਾਲੀ ਦਲ ਨੇ ਸਾਰਾ ਕੁਝ ਕਰਵਾਇਆ, ਉਹ ਕੈਪਟਨ ਅਮਰਿੰਦਰ ਸਿੰਘ ਨੂੰ ਦੱਸਦੇ ਸਨ ਤੇ ਮਾਮਲਾ ਦਰਜ ਨਹੀਂ ਹੋ ਪਾਇਆ ਜਦੋਂ ਪਿਛਲੀ ਸਰਕਾਰ ਸੀ ਕਿ ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੇ ਵਿੱਚ।
ਹੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਹੁਣ ਮੈਂ ਤੁਹਾਨੂੰ ਸ਼ਾਰਟ 'ਚ ਇੱਕ ਗੱਲ ਪੁੱਛਣ ਲੱਗਾ।
ਜੀ ਜੀ
ਮਤਲਬ ਇਹ ਤੁਹਾਨੂੰ ਆ ਗਿਆ ਉਹਦੀ ਪ੍ਰਾਪਰਟੀ ਦਾ, ਇਹਦਾ ਇਹਦਾ ਸਾਰਾ ਆ ਗਿਆ, ਤੁਹਾਨੂੰ ਉਹਨਾਂ ਲੋਕਾਂ ਦਾ ਕਿਉਂ ਨਹੀਂ ਤਰਸ ਆਉਂਦਾ ਜਿਹੜੇ ਸਜ਼ਾ ਭੁਗਤ ਚੁੱਕੇ ਨੇ, ਨਹੀਂ ਹੱਲੇ ਜੇਲ੍ਹਾਂ 'ਚ ਬੰਦ ਆ?
ਹੂੰ ਹੂੰ
ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਤੁਸੀਂ ਉਹਨਾਂ ਨੂੰ ਰੱਖ ਨਹੀਂ ਸਕਦੇ ਉਹ।
ਬੰਦੀ ਸਿੰਘਾਂ ਨੂੰ।
ਹਾਂ, ਫਿਰ ਤੁਹਾਨੂੰ ਉਹ ਕਿਉਂ ਨਹੀਂ ਨਜ਼ਰ ਆਉਂਦੇ ਜਿਹੜੇ ਟਾਵਰ ਤੇ ਬੈਠੇ ਆ ਇੰਨੇ ਇੰਨੇ ਚਿਰ ਦੇ ਗੁਰੂ ਸਾਹਿਬ ਦੀ ਲੜਾਈ ਲੜ ਰਹੇ, ਜਿਹੜੇ ਭੁੱਖ ਹੜਤਾਲ ਤੇ?
ਹੂੰ ਲੱਖਾ ਸਿਧਾਣਾ ਵੀ ਨਜ਼ਰ ਬੜਾ ਆਉਂਦੇ ਅੱਜ ਕੱਲ੍ਹ ਉਹਨਾਂ ਨੂੰ।
ਲੱਖੇ ਸਿਧਾਣੇ ਦੇ ਵਿਚਾਰੇ ਦੇ ਗਲ ਪੈ ਗਏ, ਚੰਗਾ ਭਲਾ ਬੰਦਾ ਯਾਰ, ਕੀ ਉਹ ਕੋਈ ਲੀਡਰ ਆ?
ਅੱਛਾ, ਬਾਅਦ ਚ ਪੁਲਿਸ ਅਧਿਕਾਰੀ ਪ੍ਰੈਸ ਕਾਨਫਰੰਸ ਕਰਦਾ ਪਿਆ, ਕਹਿੰਦਾ ਕਿ ਗੱਡੀਆਂ ਖਈਆਂ ਨੇ ਤੇ ਗੱਡੀਆਂ ਦੇ ਤਾਂ ਨਿਸ਼ਾਨ ਹੀ ਨਹੀਂ ਕੋਈ ਨਜ਼ਰ ਆਇਆ।
ਦੇਖੋ ਦੇਖੋ ਬਹੁਤ ਗਲਤ ਕੀਤਾ ਉਹ ਤੇ, ਇੰਨਾ ਕੁ ਮਾੜਾ ਕੀਤਾ ਨਾ, ਮੈਂ ਤੁਹਾਨੂੰ ਦੱਸਾਂ।
ਯਾਰ ਉਹ ਬੰਦਾ ਪਾਣੀ ਲਈ ਬੋਲਦਾ, ਵਾਤਾਵਰਨ ਲਈ ਬੋਲਦਾ, ਤੁਹਾਨੂੰ ਚੁੱਭਦਾ, ਠੀਕ ਆ, ਸਾਰੀਆਂ ਸਰਕਾਰਾਂ ਰਹੀਆਂ, ਪਰ ਇਦਾਂ ਥੋੜੀ ਤੁਸੀਂ ਸਮਾਜ ਸੇਵੀਆਂ ਦੇ ਗਲ ਪਾਓਗੇ।
ਹੂੰ
ਆ ਮਤਲਬ ਬਹੁਤ ਰਵੱਈਆ ਗਲਤ ਆ ਲੱਖੇ ਸਿਧਾਣੇ ਦੇ ਜਿਹੜਾ ਗਲ ਪਿਆ। ਮੈਂ ਤੇ ਬਹੁਤ ਨਿੰਦਾ ਕਰਦਾ ਵੀ ਇਹ ਤੁਹਾਨੂੰ ਬਹੁਤ ਮਾੜੀ ਗੱਲ ਆ ਔਰ ਸ਼ਰਮ ਵੀ ਆਉਣੀ ਚਾਹੀਦੀ ਕਿ ਤੁਹਾਨੂੰ ਉਹ ਇਹ ਸਮਾਜ ਨਾਲ ਪਿਆਰ ਕਰਨ ਵਾਲੇ ਚੰਗੇ ਲੋਕ ਨਹੀਂ ਪਸੰਦ। ਇਹੋ ਲੱਖਾ ਸਿਧਾਣਾ ਜਦੋਂ ਤੁਹਾਡੇ ਲਈ ਬੋਲਦਾ ਸੀ, ਤੁਹਾਡੇ ਨਾਲ ਖਲੋਂਦਾ ਸੀ, ਤੇ ਉਦੋਂ ਲੱਖਾ ਸਿਧਾਣਾ ਚੰਗਾ ਸੀ।
ਹੂੰ ਹੂੰ
ਅੱਜ ਤੁਸੀਂ ਉਹਨੂੰ ਜਲੀਲ ਕਰ ਲਈ, ਉਹਦੇ ਗਲ ਪੈ ਗਏ, ਤੇ ਕੋਈ ਗੱਲ ਨਹੀਂ, ਫਿਰ ਸਮਾਂ ਕਿਹੜਾ ਰਹਿ ਗਿਆ ਵਾ?
ਹੂੰ ਹੂੰ ਹੂੰ
ਕਿੰਨੇ ਵਾਰੀ ਤੁਸੀਂ ਕਿਸੇ ਨੂੰ ਆਵਾਜ਼ਾਂ ਬੰਦ ਕਰ ਲੋਗੇ?
ਹੂੰ
ਪਰਮਾਤਮਾ ਦੀ ਕਿਰਪਾ ਰਹੀ ਤੇ ਸਮਾਂ ਜਿਹੜਾ ਵਾ ਬਹੁਤ ਤੇਜ਼ੀ ਨਾਲ ਰਫ਼ਤਾਰ ਬਦਲ ਰਿਹਾ। ਇਹ ਜੋ ਪੰਜਾਬ 'ਚ ਹੋ ਰਿਹਾ ਮਹਾਰਾਜ, ਸਾਰਾ ਕੁਝ ਗੁਰਪ੍ਰੀਤ ਜੀ ਠੀਕ ਹੋ ਜਾਣਾ।
ਲੇਕਿਨ ਤੁਹਾਡੀ ਪਾਰਟੀ ਦੇ ਵਿੱਚ ਵੀ ਕੋਈ ਠੀਕ ਨਹੀਂ ਨਜ਼ਰ ਆ ਰਿਹਾ ਕੋਈ। ਉਹ ਕਹਿੰਦੇ ਆਮ ਆਦਮੀ ਪਾਰਟੀ ਕਹਿੰਦੀ ਪੰਜ ਤੇ ਮੁੱਖ ਮੰਤਰੀ ਰੱਖੇ ਤੁਸੀਂ, ਤੁਸੀਂ ਕਿੱਥੋਂ ਬਣਾ ਲੋਗੇ?
ਕਿਹੜੀ ਆਮ ਆਦਮੀ ਪਾਰਟੀ?
ਜਿਹੜੀ ਮੌਜੂਦਾ ਸਰਕਾਰ ਹੈ।
ਖਾਸ ਆਦਮੀ ਕਹੋ ਤੁਸੀਂ, ਉਹ ਖਾਸ ਖਾਸ ਨੇ ਸਾਰੇ, ਸਾਰੇ ਖਾਸ ਖਾਸ ਆ।
ਹੂੰ ਚਲੋ ਖਾਸ ਆਦਮੀ ਕਰਾ ਲਓ, ਆਮ ਸਾਡੇ ਵਾਸਤੇ ਨਾਮ ਦੇ ਉਹਨਾਂ ਦਾ।
ਮੈਂ ਕਿਹਾ ਉਹ ਸਾਰੇ ਖਾਸ ਖਾਸ ਹੀ ਆ, ਜਿਹੜੇ ਬੋਲਦੇ ਦੋ ਚਾਰ ਉਹੀ ਆ।
ਹੂੰ
ਜੋ ਵੀ ਦਿੱਲੀ ਵਾਲੇ ਖਾਸ ਖਾਸ ਸਾਰੇ ਬਹਿ ਕੇ ਉਹ ਚਲਾਉਣ ਡਏ ਆ ਨਾ। ਤੇ ਵੇਖੋ ਇਹਨਾਂ ਨੂੰ ਨਾ ਇੱਕੋ ਚੇਤੇ ਪਤਾ ਕਿਉਂ ਕਾਂਗਰਸ ਪਾਰਟੀ ਆਉਂਦੀ ਹੈ? ਇਹਨਾਂ ਨੂੰ ਦਿਖਣ ਡਿਆ ਵਾ, ਸਮਾਂ ਦਿਖਣ ਡਿਆ ਆਉਣ ਵਾਲਾ, ਪੰਜਾਬ ਦੇ ਵਿੱਚ ਕੀ ਹੋਣਾ।
ਹੂੰ
ਇਸ ਕਰਕੇ ਬਾਰ-ਬਾਰ ਕਾਂਗਰਸ ਪਾਰਟੀ ਦਾ ਜ਼ਿਕਰ ਆਉਂਦਾ।
ਲੇਕਿਨ ਸੋਨੂ ਜੀ, ਮੇਰਾ ਇੱਕ ਸਵਾਲ ਹੈ, ਜੀਵਨਜੋਤ ਕੌਰ ਮੈਡਮ ਨੇ ਤੇ ਐਮਐਲਏ, ਜਿੱਦਾਂ ਵੀਡੀਓ ਵਾਇਰਲ ਹੋਈ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਟਿੱਪਣੀ ਉਹਨਾਂ ਨੇ ਗਨੀਵ ਮਜੀਠੀਆ ਨੂੰ ਲੈ ਕੇ, ਉਹਨਾਂ ਦੀ ਵਾਈਫ ਨੂੰ ਲੈ ਕੇ ਕੀਤੀ, ਗਨੀਵ ਮਜੀਠੀਆ ਨੂੰ ਲੈ ਕੇ, ਤੁਹਾਨੂੰ ਲੱਗਦਾ ਕਿ ਬੀਇੰਗ ਏ ਲੇਡੀ ਉਹਨਾਂ ਨੂੰ ਕਰਨੀ ਚਾਹੀਦੀ ਸੀ?
ਨਹੀਂ ਕਰਨੀ ਚਾਹੀਦੀ। ਵੇਖੋ ਕਦੀ ਵੀ ਨਾ ਕੋਈ ਵੀ ਗੱਲ ਆ ਨਾ, ਹਰ ਚੀਜ਼ ਦੀ ਮਾਣ ਮਰਿਆਦਾ ਹੁੰਦੀ।
ਔਰ ਖਾਸ ਤੌਰ ਤੇ ਬੱਚਿਆਂ ਨੂੰ ਲੈ ਕੇ ਕੀਤੀ, ਬੱਚਿਆਂ ਦੇ ਮਨ 'ਚ ਅਸਰ ਪੈ ਸਕਦਾ।
ਮੈਂ ਉਹੀ ਦੱਸ, ਜਦੋਂ ਸੁਖਪਾਲ ਖਹਿਰਾ ਬੋਲਦੇ ਨੇ ਉਹਨਾਂ ਤੇ ਪਰਚਾ ਦੇ ਦਿੱਤਾ ਜਾਂਦਾ, ਉਹਨਾਂ ਨੂੰ ਫੜ ਲਿਆ ਜਾਂਦਾ, ਇੱਕ ਐਡੀ ਵਧੀਆ ਸ਼ਖਸੀਅਤ ਨੂੰ।
ਹੂੰ
ਜਦੋਂ ਕੋਈ ਹੋਰ ਚੰਗਾ ਬੰਦਾ ਬੋਲਦਾ ਉਹਦੇ ਨਾਲ ਵੀ ਧੱਕਾ ਕੀਤਾ ਜਾਂਦਾ। ਤੇ ਜੇ ਤੁਸੀਂ ਮਤਲਬ ਅੱਜ ਉਹ ਕਰ ਰਹੇ ਜੇ ਆਪਰੇਸ਼ਨ, ਤੇ ਉਹਦੇ ਵਿੱਚ ਜੇ ਕੋਈ ਤੁਸੀਂ ਇੱਧਰ ਉੱਧਰੋਂ ਟਿੱਪਣੀਆਂ ਦੇਣੀਆਂ ਤੇ ਪਹਿਲਾਂ ਸਲਾਹ ਤੇ ਆਪਸ 'ਚ ਕਰ ਲਓ ਵੀ ਕਿੰਨੇ ਕੀ ਬੋਲਣਾ।
ਹੂੰ
ਕੋਈ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ। ਸੋ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਮਾਣ ਮਰਿਆਦਾ ਵੀ ਰੱਖਣੀ ਚਾਹੀਦੀ ਹੈ। ਅੱਜ ਪੰਜਾਬ ਦੇ ਹਾਲਾਤ ਜਿਹੜੇ ਆ ਨਾ, ਉਹ ਮੈਂ ਦੇਖ ਰਿਹਾ ਜਿਹੜੇ ਹਿਸਾਬ ਦੇ ਨਾਲ ਤੇਜ਼ੀ ਨਾਲ ਬਦਲ ਰਹੇ ਆ, ਜਿੱਥੇ ਸਾਨੂੰ ਕਾਨੂੰਨ ਵਿਵਸਥਾ ਸਹੀ ਕਰਨੀ ਚਾਹੀਦੀ। ਹੁਣ ਇਹਨਾਂ ਦੀ ਮੈਂ ਤੁਹਾਨੂੰ ਇੱਕ ਕਾਰਗੁਜ਼ਾਰੀ ਹੋਰ ਦੱਸ ਦਿੰਦਾ।
ਹੂੰ
ਆ ਵੀਡੀਓ ਬੜੀ ਵਾਇਰਲ ਹੋਣ ਡਈ ਆ।
ਇੱਕ ਸੌ ਬਾਰਾਂ ਨੰਬਰ ਵਾਲੀ।
ਹਾਂ, ਇੱਕ ਸੌ ਬਾਰਾਂ ਨੰਬਰ ਹੈਲਪਲਾਈਨ ਆ।
ਹੂੰ
ਮੁੱਖ ਮੰਤਰੀ ਸਾਹਿਬ ਸ਼ਾਇਦ ਇਹ ਵੀਡੀਓ ਦੇਖਣ ਤੇ ਉਹਨਾਂ ਨੂੰ ਵੀ ਲੱਗੇ ਕਿ ਇਹ ਕੰਮ ਹੋਣਾ ਚਾਹੀਦਾ ਸੀ।
ਹੂੰ ਕਹਿੰਦੇ ਪਰਚਾ ਦੇ ਦਿੱਤਾ ਵਿਚਾਰੇ ਜਿਹਨੇ ਜਾਨ ਬਚਾਈ।
ਮੈਂ ਉਹੀ ਦੱਸਣ ਡਿਆ ਵੀ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ, ਗੱਡੀ ਆ ਜਾਂਦੀ ਆ, ਪੁਲਿਸ ਰੱਖਿਆ ਫੋਰਸ ਤੇ ਭਾਈ ਕਨ੍ਹਈਆ ਜੀ ਸਰਟੀਫਿਕੇਟ ਦਿੱਤਾ ਜਾਂਦਾ ਵਾ ਉਹਨੂੰ।
ਹੂੰ
ਹੁਣ ਸਰਕਾਰ, ਭਾਰਤ ਸਰਕਾਰ ਨੇ ਵੀ ਨਾਲ ਕੁਝ ਪੈਸੇ ਦਿੰਦੇ, ਪੰਦਰਾਂ ਕਿ ਛੱਬੀ ਜਨਵਰੀ ਤੇ ਸਨਮਾਨ ਕਰਦੇ ਆ।
ਹੂੰ
ਪੁਲਿਸ ਵੱਲੋਂ ਭਾਈ ਕਨ੍ਹਈਆ ਜੀ ਸਰਟੀਫਿਕੇਟ ਦਿੱਤਾ ਜਾਂਦਾ, ਉਹਨੂੰ ਕਹਿੰਦੇ ਫਰਿਸ਼ਤਾ ਸਕੀਮ।
ਹੂੰ
ਇੱਕ ਸੈਂਟਰ ਸਰਕਾਰ ਨੇ, ਇੱਕ ਪੰਜਾਬ ਨੇ, ਵੀ ਲੋਕੀ ਜਿਹੜੇ ਕਿਸੇ ਦਾ ਐਕਸੀਡੈਂਟ ਹੋ ਜੇ ਤੇ ਤੁਰੰਤ ਇੱਕ ਸੌ ਬਾਰਾਂ ਨੰਬਰ ਜਾਂ ਆਪਣੀ ਗੱਡੀ 'ਚ ਹਸਪਤਾਲ ਲੈ ਜਾਣ, ਉੱਤੇ ਪਰਚਾ ਦਰਜ ਨਹੀਂ ਹੋਊ।
ਹੂੰ
ਉਹ ਬੜਾ ਵਧੀਆ ਨਾਮ ਰੱਖਿਆ ਭਾਈ ਕਨ੍ਹਈਆ ਜੀ।
ਹੂੰ
ਉਹਦੇ ਵਿੱਚ ਮੇਰੇ ਕੋਲ on record video number detail ਮੈਂ ਕਈ ਬੰਦੇ ਹਸਪਤਾਲ 'ਚ ਪਾਏ ਤੁਹਾਡੇ ਕੋਲ, ਕਈ ਚੈਨਲਾਂ ਦਾ ਚੱਲ, ਮੇਰੇ ਬਾਨਵੇਂ ਕੁੜਤੇ ਪਜਾਮੇ ਜਿਹੜੇ ਬਾਨਵੇਂ ਬੰਦੇ ਮੈਂ ਹਸਪਤਾਲ ਪਹੁੰਚਾ ਚੁੱਕਾ, ਔਨ ਰਿਕਾਰਡ ਮੇਰੇ ਕੋਲ ਹੈਗਾ ਅਵਾਰਡ।
ਹੂੰ। ਕਿੰਨੇ ਕੁੜਤੇ ਪਜਾਮੇ ਨੇ ਚਿੱਟੇ ਕੇ ਖਰਾਬ ਕੀਤੇ ਤੇ ਅਵਾਰਡ ਕਿੰਨੇ ਮਿਲੇ?
ਇਹਨਾਂ ਨੂੰ ਤੁਸੀਂ ਕਹਿ ਦਿਓ ਗਾੜੀਆਂ, ਮੈਨੂੰ ਕਹਿੰਦੇ ਤੂੰ ਸਿਫਾਰਿਸ਼ ਕਰ ਸਾਡੀ, ਸਾਨੂੰ ਪੰਦਰਾਂ ਅਗਸਤ ਤੇ ਅਵਾਰਡ ਮਿਲੇ। ਇਹਨਾਂ ਦੇ ਮੁਲਾਜ਼ਮ ਜਿਨ੍ਹਾਂ ਨੂੰ ਮੈਂ ਕਿਹਾ ਵੀ ਮੈਂ ਡੀਜੀਪੀ ਸਾਹਿਬ ਤੱਕ, ਜਿਹੜੇ ਰਾਏ ਸਾਹਿਬ ਡੀਜੀਪੀ ਸਾਹਿਬ ਆ ਉਹ ਇਹਨੂੰ ਵਹਿੰਦੇ ਆ, ਮੈਂ ਮੈਡਮ ਨੂੰ ਵੀ ਕਿਹਾ, ਹਰਪਾਲ ਜੀ ਸੀ ਇੱਥੇ, ਉਹਨਾਂ ਨੂੰ ਵੀ ਕਿਹਾ ਵੀ ਉਹ ਯਾਰ ਜਿਹੜਾ ਭਾਈ ਕਨ੍ਹਈਆ ਜੀ ਸਰਟੀਫਿਕੇਟ ਆ, ਲੋਕਾਂ ਦੇ ਵਿੱਚ ਆਪਾਂ ਲੋਕਾਂ ਨੂੰ ਦੱਸੀਏ ਕਿ ਲੋਕ ਜਾਗਰੂਕ ਹੋਣ।
ਹੂੰ ਹੂੰ
ਮੇਰੇ ਲਈ ਉਹ ਇੱਕ ਸਿਰਫ ਕਾਗਜ਼ ਦਾ ਟੁਕੜਾ ਮੇਰੇ ਲਈ ਮਾਇਨੇ ਨਹੀਂ ਰੱਖਦਾ, ਮੈਨੂੰ ਤੇ ਲੋਕਾਂ ਦੀ ਜਾਨ ਆ। ਚਲੋ ਭਾਈ ਕਨ੍ਹਈਆ ਜੀ ਦਾ ਨਾਮ ਹੈ, ਅਸੀਂ ਪਹੁੰਚਾ ਦਈਏ।
ਹੂੰ
ਮੈਂ ਇਹਨਾਂ ਦੇ ਵਾਰਡ ਤੋਂ ਬਿਨਾਂ ਵੀ ਉੱਥੋਂ ਤੱਕ ਪਹੁੰਚਾਉਣਾ ਲੋਕਾਂ ਨੂੰ, ਮੈਨੂੰ ਕੋਈ ਵਾਰਡ ਦੀ ਲੋੜ ਨਹੀਂ ਇਹਨਾਂ ਦੇ ਦੀ। ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹ ਮੈਨੂੰ ਦਿਓ ਤੇ ਸਹੀ।
ਹੂੰ
ਪਹਿਲਾਂ ਤੇ ਮੈਂ ਸਾਡੇ ਐਸਐਸਪੀ ਦਿਹਾਤੀ ਜਿਹੜੇ ਪਹਿਲੇ ਬਦਲ ਗਏ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਉਹ ਕੀ ਹੁੰਦਾ, ਮੈਨੂੰ ਤਾਂ ਪਤਾ ਹੀ ਨਹੀਂ।
ਹੂੰ
ਫਿਰ ਮੈਂ ਦਿਹਾਤੀ ਦੇ ਪੁਲਿਸ ਟ੍ਰੈਫਿਕ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ।
ਹੂੰ
ਫਿਰ ਮੈਂ ਇੱਥੇ ਪੁੱਛਿਆ ਦੋ ਤਿੰਨਾਂ ਨੂੰ ਤੇ ਉਹ ਗਾੜੀਆਂ ਕਹਿੰਦੇ ਵੀ ਭਾਈ ਪਹਿਲਾਂ ਸਾਡੀ ਸਿਫਾਰਿਸ਼ ਕਰ ਪੰਦਰਾਂ ਅਗਸਤ ਛੱਬੀ ਜਨਵਰੀ ਤੇ ਡੀਸੀ ਨੂੰ, ਤੇ ਫਿਰ ਅਸੀਂ ਕੋਈ ਨਹੀਂ ਇਹ ਵੇਖਾਂਗੇ ਕਰਾਂਗੇ। ਸੋ ਕਿਤੇ ਨਾ ਕਿਤੇ ਉਹ ਮਿਸ਼ਨ ਨੂੰ ਫੇਲ ਕੀਤਾ ਜਾ ਰਿਹਾ, ਔਰ ਕਿੱਦਾਂ ਕੀਤਾ ਜਾ ਰਿਹਾ, ਉਹ ਇਹਨਾਂ ਦੇ ਮੁਲਾਜ਼ਮਾਂ ਨੂੰ ਨੌਲੇਜ ਨਹੀਂ ਹੈਗੀ, ਔਰ ਨੌਲੇਜ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਹੂੰ
ਇੱਕ ਵੀਡੀਓ ਤੁਸੀਂ ਦੇਖ ਰਹੇ ਚੈਨਲਾਂ ਤੇ ਚੱਲ ਰਹੀ ਆ, ਅੱਗ ਲੱਗ ਗਈ ਕਿਸੇ ਗੱਡੀ ਨੂੰ, ਇੱਕ ਬੰਦਾ ਖਲੋ ਕੇ ਵਿਚਾਰਾ ਇੱਕ ਸੌ ਬਾਰਾਂ ਨੰਬਰ ਤੇ ਫੋਨ ਲਾਉਣ ਡਿਆ ਵਾ, ਫਾਇਰ ਬ੍ਰਿਗੇਡ ਨੂੰ ਫੋਨ ਲਾਉਣ ਡਿਆ, ਉਹਦਾ ਚਲਾਨ ਕੱਟ ਦਿੱਤਾ ਜਾਂਦਾ ਹੈਲਪ ਕਰਨ ਵਾਲੇ ਦਾ, ਉਹ ਵੀਡੀਓ ਵਾਇਰਲ ਹੋਣ ਡਈ ਆ।
ਹੂੰ ਹੂੰ
ਇਦਾਂ ਹੀ ਇੱਕ ਐਂਬੂਲੈਂਸ ਜਾ ਰਹੀ ਆ ਉੱਥੇ ਖਰੜ ਤੇ, ਉਹ ਪੀਜੀਆਈ ਲੈ ਕੇ ਜਾ ਰਿਹਾ ਤੇ ਉਹਨੂੰ ਇੱਕ ਟ੍ਰੈਫਿਕ ਪੁਲਿਸ ਵਾਲਾ ਰੋਕ ਕੇ ਐਮਰਜੈਂਸੀ ਵਿੱਚ ਪਿਆ, ਆਕਸੀਜਨ ਲੱਗੀ ਆ, ਉਹਨੂੰ ਜਲੀਲ ਕਰਨ ਡਿਆ।
ਹੂੰ
ਸੋ ਇਹੋ ਜਿਹੇ ਕੰਮ ਤੇ ਹੋਣ ਡਿਆ। ਇੱਕ ਸੌ ਬਾਰਾਂ ਨੰਬਰ ਜਾਂ ਐਸੀਆਂ ਸ਼ਖਸੀਅਤਾਂ ਭਾਈ ਕਨ੍ਹਈਆ ਜੀ ਵਰਗਿਆਂ ਦਾ ਨਾਂ ਰੱਖ ਕੇ ਉਹਨਾਂ ਨੂੰ ਫੇਲ ਕਰਨਾ, ਪ੍ਰਸ਼ਾਸਨ ਜਾਗੇ, ਇਹ ਬਹੁਤ ਵੱਡਾ ਮੁੱਦਾ ਗੁਰਪ੍ਰੀਤ ਜੀ, ਲੋਕਾਂ ਦੀ ਜਾਨ ਨਾਲ ਜੁੜਿਆ। ਪਲੀਜ਼ ਕਿਸੇ ਵੇਲੇ ਟ੍ਰੈਫਿਕ ਪੁਲਿਸ ਨੂੰ ਜਾ ਕੇ ਪੁੱਛਿਓ ਵੀ ਕਿੰਨੇ ਬੰਦਿਆਂ ਨੂੰ ਇੱਕ ਸੌ ਬਾਰਾਂ ਤੇ ਜਿਹੜੇ ਬੰਦਿਆਂ ਫੋਨ ਕੀਤੇ, ਜਾਨਾਂ ਬਚਾਈਆਂ, ਸਰਟੀਫਿਕੇਟ ਜਾਰੀ ਕੀਤੇ। ਜੇ ਜੇ ਮੇਰੇ ਵਰਗਾ ਬੰਦਾ ਲੈ ਕੇ ਜਾਂਦਾ ਤੇ ਮੇਰੇ ਵਰਗਿਆਂ ਨੂੰ ਸਵਾਲ ਜਵਾਬ ਕੀਤੇ ਜਾਂਦੇ ਆ, ਦੂਜਿਆਂ ਨੂੰ ਕੀ ਕੀਤੇ ਜਾਣਗੇ?
ਹੂੰ
ਸੋ ਮਿਸ਼ਨ ਨੂੰ ਫੇਲ ਕੀਤਾ ਜਾ ਰਿਹਾ। ਮੈਂ ਉਸ ਚੀਜ਼ ਦੀ ਡੀਸੀ ਸਾਹਿਬ ਨੂੰ ਲੈਟਰ ਵੀ ਦੇ ਚੁੱਕਾ ਵਾਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਔਰ ਛੇ ਮਹੀਨੇ ਪਹਿਲਾਂ ਵੀ ਉਸ ਤੋਂ। ਸੋ ਕਿਤੇ ਨਾ ਕਿਤੇ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਸ਼ਾਸਨ ਨੂੰ ਜਾਗਰੂਕ ਹੋਣਾ ਪਊਗਾ ਔਰ ਲੋਕਾਂ ਨੂੰ ਬਚਾਉਣ ਵਾਲੇ ਬੰਨੇ ਆਉਣ। ਆ ਕੁੱਟ ਕਟਈਏ ਬੰਦ ਕਰ ਦੇਣਾ, ਉਹਨੂੰ ਢਾਲਿਆ, ਇਹਨੂੰ ਢਾਲਿਆ, ਇਹ ਗੱਲਾਂ ਚੰਗੀਆਂ ਨਹੀਂ ਆ
ਜਲੀਲ ਦੀ ਗੱਲ ਕੀਤੀ, ਉਸੇ ਜਲੀਲਤਾ ਤੇ ਆਉਂਗਾ। ਕੁੰਵਰ ਵਿਜੇ ਪ੍ਰਤਾਪ ਸਿੰਘ ਵਾਲੀ ਤੇ ਕਹਿੰਦੇ ਕਿ ਸ਼ਾਇਦ ਉਹਨਾਂ ਦੇ ਖਿਲਾਫ ਉਹ ਆਪ ਨੇ ਵੀ ਇੱਕ ਇੰਟਰਵਿਊ 'ਚ ਕਹਿੰਦੇ ਕਿ ਉਹ ਮੇਰੇ ਖਿਲਾਫ ਤਾਂ ਪਹਿਲਾਂ ਸਾਜ਼ਿਸ਼ ਰਚੀ ਜਾ ਰਹੀ ਸੀ। ਜੇਕਰ ਉਹ ਕਾਂਗਰਸ 'ਚ ਆਉਂਦੇ ਨੇ, ਸਪੋਜ਼ ਕਰੋ ਕਿ ਇੱਕ ਪਰਸੈਂਟ ਅਸੀਂ ਸੋਚਦੇ ਕਿ ਇਹ ਕਾਂਗਰਸ 'ਚ ਆਉਂਦੇ ਨੇ, ਕਿਉਂਕਿ ਉਹਨਾਂ ਦੀ ਲੜਾਈ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੀਗੀ, ਜੇਕਰ ਆਉਂਦੇ ਨੇ ਕੀ ਕਾਂਗਰਸ ਪਾਰਟੀ ਉਹਨਾਂ ਨੂੰ ਪਾਰਟੀ 'ਚ ਲੈ ਸਕਦੀ ਹੈ?
ਜੀ।
ਬੇਸ਼ੱਕ ਵੱਡਾ ਸਵਾਲ ਹੈ, ਕਿ ਇਸ ਤੁਸੀਂ ਸਮਝਦੇ ਹੋ ਕਿ ਲੈ ਸਕਦੀ ਐਜ਼ ਏ ਤੁਸੀਂ ਕਾਂਗਰਸ ਦੇ ਪੰਜਾਬ ਪ੍ਰਧਾਨ ਵੀ ਹੋ ਐਸ ਓਬੀਸੀ ਦੇ?
ਦੇਖੋ, ਉਹ ਤੇ ਪਾਰਟੀ ਨੇ ਡਿਸਾਈਡ ਕਰਨਾ ਵਾ, ਪਾਰਟੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਵਾ, ਉਹਨਾਂ ਨੇ ਡਿਸਾਈਡ ਕਰਨਾ ਵੀ ਉਹਨਾਂ ਕਿਹੜੀ ਪਾਰਟੀ 'ਚ ਜਾਣਾ ਕਿ ਇੱਥੇ ਹੀ ਰਹਿਣਾ।
ਹੂੰ
ਉਹਨਾਂ ਨੇ ਵੇਖਣਾ ਵੀ ਉਹਨਾਂ ਦੀ ਵਿਚਾਰਧਾਰਾ ਕਿਸ ਪਾਰਟੀ ਨਾਲ ਮਿਲਦੀ ਆ, ਫਿਰ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ। ਕਿਉਂਕਿ ਇੱਥੇ ਕਾਂਗਰਸ ਪਾਰਟੀ ਨਾ ਤੇ ਅਕਾਲੀ ਦਲ ਵਾਂਗੂ ਬਾਦਲ ਪਰਿਵਾਰ 'ਚੋਂ ਚੱਲਦੀ ਆ, ਤੇ ਨਾ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਸਾਹਿਬ ਤੱਕ ਖਤਮ ਹੋ ਜਾਂਦੀ ਆ, ਤੇ ਨਾ ਬੀਜੇਪੀ ਵਾਲੋਂ ਜਿਹੜਾ ਦੋ ਤਿੰਨ ਜਣਿਆਂ ਤੇ ਖਤਮ ਹੋ ਜਾਂਦੀ ਆ।
ਹੂੰ ਹੂੰ
ਸੋ ਕਿਤੇ ਨਾ ਕਿਤੇ ਇਸ ਜਗ੍ਹਾ ਤੋਂ ਜਦੋਂ ਗੱਲ ਚੱਲਦੀ ਹੈ, ਸਿੱਧੀ ਜਿਹੜੀ ਆ ਵਿੱਚ ਕਈ ਜਿਹੜੇ ਬੰਦੇ ਪੰਜਾਬ ਦੇ ਅਹੁਦੇਦਾਰ ਨੇ, ਉਹਨਾਂ ਦੇ ਨਾਲ ਬਹਿ ਕੇ ਗੱਲ ਹੁੰਦੀ, ਫਿਰ ਦਿੱਲੀ ਗੱਲ ਹੁੰਦੀ, ਫਿਰ ਜਾ ਕੇ ਇਹ ਚੀਜ਼ ਦਾ ਜਿਹੜਾ ਹੱਲ ਹੁੰਦਾ। ਇਹ ਨਹੀਂ ਵੀ ਕਿਸੇ ਨੂੰ ਵੀ ਆਪੇ ਸਰੋਪਾ ਪਾ ਕੇ ਕਿਸੇ ਨੂੰ ਤੋਰਤਾ। ਇਹਦੇ ਵਿੱਚ ਬਹੁਤ ਤਰੀਕੇ ਦੀ ਜਿਹੜੇ ਪ੍ਰਕਿਰਿਆ ਵਾ ਉਹ ਕਰਕੇ ਜਿਹੜਾ ਵਾ ਲਿਆਂਦਾ ਜਾਂਦਾ ਵਾ। ਔਰ ਜੇ ਉਹ ਇੱਛੁਕ ਹੋਣਗੇ ਤੇ ਉਹਨਾਂ ਨੇ ਜੇ ਆਪਣੀ ਇੱਛਾ ਜ਼ਾਹਿਰ ਕੀਤੀ ਤੇ ਉਹ ਪਾਰਟੀ ਨਾਲ, ਹਾਈ ਕਮਾਂਡ ਨਾਲ ਕਿਤੇ ਨਾ ਕਿਤੇ ਉਹਨਾਂ ਦਾ ਜਦੋਂ ਰਾਬਤਾ ਹੋਇਆ ਤਾਂ ਉਹਨਾਂ ਕਰ ਲੈਣਾ, ਕਿਉਂਕਿ ਜਦੋਂ ਅਫਸਰ ਰਹੇ ਸਾਰਿਆਂ ਨਾਲ ਹੈਗਾ ਹੀ ਉਹਨਾਂ ਦਾ ਆਲਰੇਡੀ। ਪਰ ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਇੱਕ ਚੰਗੇ ਇਨਸਾਨ ਸੀ, ਇੱਦਾਂ ਉਹਨਾਂ ਨੂੰ ਨਹੀਂ ਸੀ ਜਲੀਲ ਕਰਨਾ ਚਾਹੀਦਾ। ਇੱਕ ਚੰਗੇ ਇਨਸਾਨ ਨੇ ਉਹਨਾਂ ਵੇਖੋ ਗੱਲ ਤੇ ਗੁਰੂ ਦੀ ਕੀਤੀ, ਬੇਅਦਬੀ ਦੀ ਗੱਲ ਕੀਤੀ। ਉਹਨਾਂ ਨੂੰ ਵਿਚਾਰਿਆਂ ਜਿੰਨੀ ਵਾਰੀ ਉਹ ਵਿਧਾਨ ਸਭਾ 'ਚ ਬੋਲੇ, ਉਹਨਾਂ ਨੇ ਉੱਥੇ ਬੇਅਦਬੀ ਦੀ ਗੱਲ ਕੀਤੀ। ਔਰ ਮੈਨੂੰ ਬਹੁਤ ਦੁੱਖ ਲੱਗਿਆ ਕਿ ਇੱਕ ਅਫਸਰ ਜਿਹੜਾ ਵਾ ਜਿਸ ਦੇ ਨਾਂ 'ਤੇ ਰਾਜਨੀਤੀ ਕਰਕੇ ਤੇ ਉਹਨੂੰ ਵਿਚਾਰੇ ਨਾਲ ਇੱਦਾਂ ਕਰਤਾ, ਉਹ ਬਹੁਤ ਮਾੜੀ ਗੱਲ ਆ। ਔਰ ਇਹ ਕਿਤੇ ਨਾ ਕਿਤੇ ਦੁੱਖ ਵੀ ਲੱਗਾ ਇਸ ਗੱਲ ਦਾ। ਇਹ ਫਿਰ ਚੰਗੇ ਲੋਕ ਰਾਜਨੀਤੀ 'ਚ ਆਉਣਗੇ ਕਿੱਦਾਂ ਜੇ ਐਸੇ ਲੋਕਾਂ ਨੂੰ ਮਤਲਬ ਆਪਾਂ ਕਿਰਦਾਰ ਕੁਸ਼ੀ ਕਰ ਦਾਂਗੇ ਉਹਨਾਂ ਦੀ।
ਬਹੁਤ ਬਹੁਤ ਧੰਨਵਾਦ ਸੋਨੂ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ ਸਾਨੂੰ ਔਰ ਜੋ ਤੁਹਾਨੂੰ ਸਵਾਲ ਪੁੱਛੇ ਤੁਸੀਂ ਬੜੇ ਬੇਬਾਕੀ ਦੇ ਨਾਲ ਜਵਾਬ ਦਿੱਤਾ। ਸੋ ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ Diljit Dosanjh ਦੇ ਮੁੱਦੇ ਦੇ ਉੱਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ ਸ਼ਾਇਦ ਉਹਨਾਂ ਕੋਲੋਂ ਕੋਈ ਵੀ ਕੰਮ ਬਾਕੀ ਨਹੀਂ ਰਿਹਾ, ਇਸ ਕਰਕੇ Diljit Dosanjh ਦਾ ਜਿਹੜਾ ਹੈ ਉਹ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ। ਦੂਸਰੇ ਪਹਿਲੂ ਦੇ ਵਿੱਚ ਵੇਖਿਆ ਜਾਵੇ ਤਾਂ ਇੱਕ ਪਾਸੇ ਤਾਂ Diljit Dosanjh ਫਿਲਮ ਕਰਦੇ ਨੇ ਪਾਕਿਸਤਾਨੀ ਅਦਾਕਾਰ ਦੇ ਨਾਲ, ਤਾਂ ਉਹਨਾਂ ਦਾ ਵਿਰੋਧ ਹੁੰਦਾ ਹੈ। ਦੂਸਰੇ ਪਾਸੇ ਕਈ ਲੋਕ ਹੁਣ ਮੀਕੇ ਦੀਆਂ ਵੀਡੀਓ ਪੁਰਾਣੀਆਂ ਕੱਢ ਕੇ ਉਹ ਵੀ ਸਾਹਮਣੇ ਲੈ ਕੇ ਆ ਰਹੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਰਹੇ ਨੇ। ਦੂਸਰੇ ਤੀਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅਮਿਤ ਸ਼ਾਹ ਦੇ ਬੇਟੇ ਜੈ ਸ਼ਾਹ ਦੀ ਵੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਸਾਹਮਣੇ ਆ ਰਹੀਆਂ, ਜਿਸ 'ਚ ਪਾਕਿਸਤਾਨੀ ਕ੍ਰਿਕਟਰ ਨਾਲ ਉਹ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਕੀ ਇਹ ਸਿਰਫ ਔਰ ਤੇ ਸਿਰਫ ਇੱਕ ਪੱਗ ਨੂੰ ਲੈ ਕੇ ਹੀ ਟਾਰਗੇਟ ਕੀਤਾ ਜਾ ਰਿਹਾ ਹੈ? ਇਹ ਤਾਂ ਸਮਾਂ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਜ਼ਰੂਰ ਨਜ਼ਰ ਆ ਰਹੇ ਨੇ। ਹਾਂਜੀ ਸੋਨੂ ਜੀ, ਕੀ ਕਹਿਣਾ ਚਾਹੋਗੇ?
ਇੱਕ ਗੁਰਪ੍ਰੀਤ ਜੀ, ਹੁਣ ਨਾ ਪਾਕਿਸਤਾਨ ਦਾ ਭਾਰਤ ਦੇ ਜਿਹੜੇ ਮੈਚ ਹੋਣੇ ਹੈਗਾ ਉਹਨੂੰ ਵੀ ਕਿਤੇ ਨਾ ਕਿਤੇ ਰੋਕਣ।
ਹਾਂ,
ਔਰ ਜਿਹੜੀ ਅਮਰਿੰਦਰ ਗਿੱਲ ਦੀ ਫਿਲਮ ਆ ਰਹੀ ਉਹਦੇ 'ਚ ਵੀ ਪਾਕਿਸਤਾਨੀ ਆਰਟਿਸਟ ਹੈਗੇ, ਉਹ ਵੀ ਪਹਿਲਾਂ ਦੀ ਬਣੀ ਆ।
ਹੂੰ
ਸ਼ਾਇਦ ਮੈਨੂੰ ਲੱਗਦਾ ਵੀ ਜੋ ਦਿਲਜੀਤ ਨਾਲ ਕੀਤਾ ਇਹਦੇ ਨਾਲ ਵੀ ਕਰਨਗੇ।
ਹੂੰ ਅਮਰਿੰਦਰ ਨਾਲ ਵੀ ਨਹੀਂ ਕਰਨਾ ਚਾਹੀਦਾ, ਬਹੁਤ ਅੱਛਾ ਕੰਮ ਕਰਦਾ ਹੈ।
ਜੇ ਨਹੀਂ ਕਰਨਗੇ, ਮੈਂ ਨਹੀਂ ਕਰਨਾ ਚਾਹੀਦਾ, ਕਿਸੇ ਨਾਲ ਵੀ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਨੇ ਪਹਿਲਾਂ ਦੀਆਂ ਫਿਲਮਾਂ ਬਣਾਈਆਂ। ਪਰ ਜਿਹੜਾ ਮੈਚ ਹੋਣੇ ਆ ਹੁਣ, ਜਿਹੜੇ ਮੈਚ ਹੋਣੇ ਆ, ਫਿਰ ਜੇ ਤੁਸੀਂ ਇੰਨਾ ਪਿਆਰ ਕਰਦੇ ਜੇ ਦੇਸ਼ ਨੂੰ, ਮੇਰੇ ਹਿਸਾਬ ਨਾਲ ਮੈਚ ਨਹੀਂ ਖੇਡਣਾ ਚਾਹੀਦਾ ਸਾਨੂੰ।
ਹਾਂ, ਹੂੰ ਵਰਲਡ ਕੱਪ ਹੋਣੇ ਆ, ਏਸ਼ੀਆ ਕੱਪ ਵੀ ਆਣਾ ਮੇਰੇ ਖਿਆਲ ਨਾਲ ਇਸ ਤੋਂ ਬਾਅਦ। ਹੂੰ
ਤੁਸੀਂ ਦਿਲਜੀਤ ਨੂੰ ਇਕੱਲੇ ਨੂੰ ਵਿਚਾਰੇ ਨੂੰ ਇੱਕ ਨੂੰ ਰੱਖਿਆ ਨਾ, ਹੁਣ ਅਸੀਂ ਹਰ ਜਗ੍ਹਾ ਵਿਰੋਧ ਜੇ ਕਰੀਏ ਤੁਹਾਡਾ, ਤੁਹਾਨੂੰ ਕਿੱਦਾਂ ਦਾ ਲੱਗੂਗਾ?
ਹੂੰ ਹੂੰ
ਜਿਹੜੇ ਦੇਸ਼ ਦੇ ਮੈਚ ਹੋਣੇ ਆ ਉਹਦਾ ਵੀ ਬਾਈਕਾਟ ਕਰੋ। ਔਰ ਜਿਹੜੀਆਂ ਆਉਣ ਵਾਲੀਆਂ ਫਿਲਮਾਂ ਵਾ ਉਹਦੇ ਵਿੱਚ ਜੇ ਕੋਈ ਉਹਨਾਂ ਦੇ ਆਰਟਿਸਟਾਂ ਨੂੰ ਲੈਂਦਾ ਤੇ ਉਹਦਾ ਮੈਂ ਬਾਈਕਾਟ ਕਰੂੰਗਾ, ਕਿਉਂਕਿ ਜਿਹੜੀਆਂ ਪਹਿਲਾਂ ਬਣੀਆਂ ਉਹਨਾਂ ਦਾ ਮੇਰਾ ਨਹੀਂ ਬਣਦਾ। ਜੇ
ਕੀ ਲੱਗਦਾ ਫਿਰ ਅਮਿਤ ਸ਼ਾਹ ਦੇ ਬੇਟੇ ਦਾ ਵੀ ਬਾਈਕਾਟ ਹੋਣਾ ਚਾਹੀਦਾ, ਉਹ ਹੱਥ ਮਿਲਾ ਰਹੇ ਨੇ ਉੱਥੇ?
ਯਾਰ ਉਹਨਾਂ ਨੂੰ ਕਿੰਨੇ ਬਾਈਕਾਟ ਕਰਨਾ ਵਾ, ਉਹਨਾਂ ਨੇ ਉਹਨਾਂ ਨੇ ਉਸ ਵੇਲੇ ਨੋਟਿਸ ਕਰ ਦੇਣਾ, ਪਰਚਾ ਕਰ ਦੇਣਾ। ਇਸ ਕਰਕੇ ਉਸੇ ਬੰਦੇ
ਤੇ ਨਹੀਂ ਫਿਰ ਇਹਦਾ ਮਤ ਇਹਦਾ ਮਤਲਬ ਤੇ ਇਹ ਨਾ ਗਰੀਬ ਬੰਦੇ ਨੂੰ ਦਬਾ ਲਓ ਤੇ ਵੱਡਾ ਬੰਦਾ
ਇਸੇ ਕਰਕੇ ਭਾਜੀ ਉਹਨੂੰ ਨਹੀਂ ਦਬਾ ਰਹੇ, ਤੁਹਾਡੀ ਪੱਗ ਨੂੰ ਦਬਾ ਰਹੇ। ਸਮਝੋ ਤੁਸੀਂ, ਤੁਹਾਡੇ ਪੰਜਾਬ ਨੂੰ ਦਬਾ ਰਹੇ, ਤੁਹਾਡੀ ਪੱਗ ਨੂੰ ਦਬਾ ਰਹੇ ਆ। ਇਹ ਗੱਲ ਸਮਝਣ ਦੀ ਲੋੜ ਆ।
ਵਾਇਆ ਮੀਕਾ।
ਇਹ ਜਿਹੜੇ ਬੰਦੇ ਆ ਇਹਨਾਂ ਦਾ ਤੇ ਹੁਣ ਆਪਾਂ ਨੂੰ ਜ਼ਿਕਰ ਕਰਨਾ ਬਣਦਾ ਹੀ ਨਹੀਂ ਸ਼ਾਇਦ, ਜਿੰਨਾ ਕੁ ਲੋਕਾਂ ਨੇ ਇਹਨਾਂ ਨੂੰ ਪਿਆਰ ਦੇਤਾ।
ਹੂੰ
ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਚਿੱਟੇ ਵਿਹਲੇ ਹੋ ਕੇ ਬਹਿ ਜਾਣੇ, ਸ਼ਰਾਬ ਸ਼ਰੂਬ ਪੀ ਕੇ ਦਿਨ ਕੱਢਣੇ ਇਹਨਾਂ ਨੇ।
ਬਿਲਕੁਲ ਬਿਲਕੁਲ। ਸੋ ਜੋ Diljit Dosanjh ਦੇ ਹੱਕ ਦੇ ਵਿੱਚ ਬਿਲਕੁਲ ਸੋਨੂ ਜੰਡਿਆਲਾ ਹੁਣੇ ਬੋਲਦੇ ਹੋਏ ਵੀ ਨਜ਼ਰ ਆਏ ਔਰ ਕਿਹਾ ਗਿਆ ਕਿ ਅਮਰਿੰਦਰ ਗਿੱਲ ਦੀ ਵੀ ਨਵੀਂ ਮੂਵੀ ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸ਼ਾਇਦ ਉਹਨਾਂ ਦਾ ਵੀ ਵਿਰੋਧ ਜਿਹੜਾ ਉਹ ਜ਼ਰੂਰ ਹੋ ਸਕਦਾ ਹੈ। ਲੇਕਿਨ ਦੂਸਰੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੈ ਕੇ ਪੰਜਾਬ ਦੇ ਹਰ ਇੱਕ ਵਿਅਕਤੀ ਦੇ ਮੂੰਹ ਦੇ ਉੱਤੇ ਗੱਲ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜੋ ਬਹਿਬਲ ਕਲਾਂ ਗੋਲੀकांड ਨੂੰ ਲੈ ਕੇ, ਕੋਟਕਪੂਰਾ ਗੋਲੀकांਡ ਨੂੰ ਲੈ ਕੇ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਲਗਾਤਾਰ ਹੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਸਾਰਾ ਵਿਰੋਧ ਜਿਹੜਾ ਸੀ ਕਾਂਗਰਸ ਪਾਰਟੀ ਦਾ ਉਸ ਵੇਲੇ ਕੀਤਾ ਗਿਆ ਸੀ। ਲੇਕਿਨ ਹੁਣ ਜਿਸ ਤਰ੍ਹਾਂ ਉਹਨਾਂ ਨੂੰ ਬਾਹਰ ਕੱਢਿਆ ਗਿਆ, ਪਾਰਟੀ ਤੋਂ ਪੰਜ ਸਾਲ ਲਈ ਬਾਹਰ ਕੱਢਿਆ ਗਿਆ, ਉਹ ਵੀ ਜ਼ਰੂਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਲੇਕਿਨ ਲਗਾਤਾਰ ਹੀ ਲੋਕ ਜਿਹੜੇ ਨੇ ਹੁਣ ਫੇਸਬੁੱਕ ਦੇ ਉੱਤੇ ਦੋ ਪਾਰਟ ਨਜ਼ਰ ਆ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਹੱਕ ਦੇ ਵਿੱਚ ਜਿੱਥੇ ਲੋਕ ਨਜ਼ਰ ਆ ਰਹੇ ਨੇ, ਉੱਥੇ ਹੀ ਸਰਕਾਰ ਦੇ ਹੱਕ ਨੂੰ ਲੈ ਕੇ ਵੀ ਬਹੁਤ ਸਾਰੇ ਵੱਡੇ ਬਿਆਨ ਜਿਹੜੇ ਨੇ ਉਹ ਦਿੰਦੇ ਹੋਏ ਨਜ਼ਰ ਆ ਰਹੇ। ਹੁਣ ਵੇਖਣਾ ਹੋਵੇਗਾ ਇਨ ਫਿਊਚਰ ਇਸ ਨੂੰ ਲੈ ਕੇ ਕੀ ਜਿਹੜੀਆਂ ਨੇ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਸੌ ਬਾਰਾਂ ਨੰਬਰ ਕਾਲ ਤੇ ਜੇ ਫੋਨ ਕੀਤਾ ਜਾਂਦਾ ਸੀ ਤਾਂ ਜੋ ਅਵਾਰਡ ਦੇਣ ਦੀ ਗੱਲ ਤੇ ਹੋਰ ਦੂਰ ਦੀ ਗੱਲ ਰਹੀ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਉੱਤੇ ਪਰਚੇ ਦਰਜ ਕਰਨੇ ਜਿਹੜੇ ਨੇ ਉਹ ਵੀ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹੁਣ ਵੇਖਣਾ ਹੋਵੇਗਾ ਕਿ ਕੀ ਇਸ ਦੇ ਹੋਰ ਸਾਰਥਿਕ ਹੱਲ ਨਿਕਲ ਪਾਉਂਦੇ ਜਾਂ ਨਹੀਂ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।